ਨਹੀਂ ਤਾਂ ਦੋ ਦਿਨ ਲਾ ਛੁੱਟੀਆਂ ਚ ਲਾਇਆ ਈ ਤੇ ਨਾਲੇ ਆਦਾ ਸਮਾਨ ਲਿਆਈ ਲੋਹੜੀ ਦਾ ਸਾਰਾ। ਵਧੀਆ, ਮੇਰੀ ਮਾਂ ਨੇ ਤਾਂ ਐਤਕੀ ਇੰਨਾ ਮਹਿੰਗਾ ਸਮਾਨ ਲੈ ਕੇ ਦਿੱਤਾ ਮੈਨੂੰ ਲੋਹੜੀ ਦਾ। ਤਿੰਨ ਤਾਂ ਸੂਟ ਦੇਤੇ, ਦੋ ਤਾਂ ਮੇਰੇ ਦੇਤੇ, ਇੱਕ ਮੇਰੀ ਬੇਬੇ ਦਾ ਦੇਤਾ। ਕਹਿੰਦੀ ਕੋਈ ਗੱਲ ਨਹੀਂ, ਬੇਬੇ ਲਾ ਪਿੰਡ ਜਾ ਬੈਠੀ। ਬੇਬੇ ਕਹਿੰਦੀ ਮੈਂ ਭਾਈ ਚਾਰ ਦਿਨ ਲਾ ਕੇ ਆਉਂਗੀ ਤੇ ਇੰਨੇ ਉਹੀ ਗੱਲ, ਚੱਲ ਮੈਨੂੰ ਤਾਂ ਹੁਣ ਮੁੜਨੀ ਪੈ ਜੇ। ਹੁਣ ਬੇਬੇ ਅੱਜ ਬਾਗੀ, ਉਹਨੇ ਫੋਨ ਕਰਤਾ, ਕਹਿੰਦਾ ਬੇਬੇ ਤਾਂ ਜਾਂਦੀ ਹੈ ਵੀ ਤੂੰ ਆ ਜਾ। ਚੱਲ ਬੇਬੇ ਵੀ ਲੋਹੜੀ ਲਿਆਊਗੀ, ਬੇਬੇ ਨੂੰ ਵੀ ਆਏ ਆ ਵੀ ਮੈਂ ਵੀ ਉਹੀ ਗੱਲ ਦੇਖ ਲੈ, ਮੇਰੀ ਸੱਸ ਦੀ ਏਡੀ ਉਮਰ ਹੋਈ ਪਈ ਐ, ਅੱਸੀ ਸਾਲਾਂ ਦੀ ਹੋਈ ਪਈ ਐ, ਉਹਨੂੰ ਵੀ ਐ ਲੋਹੜੀ ਦਾ ਚਾਅ ਹੈ ਵੀ ਮੇਰੀ ਨੂੰਹ ਤਾਂ ਲੈ ਕੇ ਆਜੂ ਤੇ ਮੈਂ ਰਹਿ ਜੂੰਗੀ ਪੇਕਿਆਂ ਬਿਨਾਂ, ਮੈਂ ਵੀ ਲਿਆਵਾਂ ਜਾ ਕੇ। ਐਤਕੀ ਤਾਂ ਰਿਵਾਜ ਹੀ ਤੋਰ ਲਿਆ। ਲੈ ਮੈਂ ਤਾਂ ਹੁਣ ਛੁੱਟੀਆਂ 'ਚ ਗਈ ਸੀ ਤਾਂ ਲਿਆਈ, ਪਹਿਲਾਂ ਬੇਬੇ ਦਾ ਵੀ ਜੀ ਹੋ ਗਿਆ ਵੀ ਮੈਂ ਵੀ ਲੋਹੜੀ ਲੈ ਕੇ ਆਵਾਂ। ਚੱਲ ਭਾਈ ਮਸਾਂ ਆਈਆਂਗੀ, ਮਸਾਂ ਘਰ ਆਉਂਦਾ ਉਹੀ ਗੱਲ। ਹੇ ਹਾਏ, ਅੱਜ ਤਾਂ ਧੁੱਪ ਵੀ ਵਧੀਆ ਵਧੀਆ ਕੱਢ ਰੱਖੀ ਹੈ ਰੱਬ ਨੇ। ਹਲੇ ਮੇਰੀਆਂ ਤਾਂ ਸਾਰੀਆਂ ਪਾਥੀਆਂ ਭਿੱਜ ਗਈਆਂ, ਕੀ ਕਰਾਂ ਹੁਣ? ਜੋ ਦੋ ਦਿਨ ਪਿੰਡ ਵਗ ਗਈ, ਮਗਰੋਂ ਮੀਂਹ ਪੈ ਗਿਆ, ਮੈਨੂੰ ਤਾਂ ਉੱਥੇ ਵੀ ਫਿਕਰ ਰਿਹਾ ਪਾਥੀਆਂ ਦਾ। ਉਹਨੂੰ ਤਾਂ ਹੀ ਨਹੀਂ ਕੋਈ ਪੱਲੀ ਪੁੱਲੀ ਪਾ ਦਿਆਂ।
ਮੈਂ ਤਾਂ ਆਪਦੇ ਪੇਕੀ ਜਾਵਾਂ, ਲੋਹੜੀ ਲਿਆਵਾਂ, ਥੋੜੇ ਦਿਨ ਹੀ ਰਹਿ ਗਏ ਲੋਹੜੀ 'ਚ, ਕਿਹੜਾ ਬਾਹਲੇ ਦਿਨ ਨੇ। ਤੇ ਚੱਲ ਉਦੋਂ ਪਹਿਲਾਂ ਨਾਲੇ ਜਵਾਕ ਖਾ ਲੈਣਗੇ, ਹਜੇ ਮੇਰੀ ਨੂੰਹ ਆਪਦੇ ਪੇਕੀ ਗਈ ਆ, ਉਦੋਂ ਪਹਿਲਾਂ ਪਹਿਲਾਂ ਜਾ ਕੇ ਲਿਆਵਾਂ ਲੋਹੜੀ। ਤੇ ਜੇ ਪਹਿਲਾਂ ਉਹ ਲਿਆਈ, ਫਿਰ ਐਂ ਆਖੂਗੀ ਵੀ ਲੈ ਬੀਬੀ ਤਾਂ ਹਜੇ ਲੋਹੜੀ ਨਹੀਂ ਲਿਆਈ ਜਾ ਕੇ, ਤੇ ਨਾ ਕੋਈ ਫੜਾ ਕੇ ਗਿਆ, ਵੀ ਮੈਂ ਤਾਂ ਪਹਿਲੀਆਂ 'ਚ ਲੋਹੜੀ ਲਿਆਈ। ਫਿਰ ਸੌਂਕਾ ਮੈਨੂੰ ਕਚਾਈ ਜੀ ਵਾਲੀ ਗੱਲ ਹੋ ਜੂਗੀ। ਹੁਣ ਜਾ ਕੇ ਚਲੋ ਗਈ ਹੋਈ ਆ, ਮਗਰੋਂ ਮਗਰੋਂ ਹੀ ਲੈ ਕੇ ਆ ਜੂਗੀ ਲੋਹੜੀ। ਤੇ ਨਾਲੇ ਚੱਲ ਜੇ ਕੋਈ ਚੀਜ਼ ਘਟੀ ਵਧੀ, ਹੁਣ ਤਾਂ ਮੇਰੇ ਕੋਲੇ ਪੈਸੇ ਆ, ਤੇ ਹੁਣ ਤਾਂ ਮੈਂ ਆਪਦੇ ਕੋਲੋਂ ਵੀ ਲਿਆਉਂਗੀ ਚੀਜ਼ ਜੇ ਕੋਈ ਘੱਟ ਵੱਧ ਲੱਗੀ। ਜੇ ਮੇਰੀ ਨੂੰਹ ਆ ਗਈ, ਫਿਰ ਮੈਂ ਤਾਂ ਹਿਸਾਬ ਮੰਗੂਗੀ ਪੈਸਿਆਂ ਦਾ ਵੀ ਬੇਬੇ ਇੰਨੇ ਪੈਸੇ ਦਿੱਤੇ ਸੀ। ਹੁਣ ਕਿਹੜਾ ਉਹਨੂੰ ਪਤਾ ਹੈਗਾ ਵੀ ਕਿੰਨੇ ਪੈਸੇ ਲੈ ਕੇ ਗਈ ਹੈ। ਹੁਣ ਤਾਂ ਚੱਲ ਨਾਲੇ ਫੇਰ ਆਏ ਮੇਰੀ ਵੀ ਨਾਲ ਇੱਜ਼ਤ ਜੀ ਰਹਿ ਜੂਗੀ, ਜੇ ਸਮਾਨ ਘੱਟ ਹੋਇਆ ਝੋਲਾ ਭਰ ਕੇ ਲੈ ਜੂ ਮੈਂ ਤਾਂ ਐਡਾ ਸਮਾਨ ਦਾ ਲੋਹੜੀ ਦੇ ਦਾ, ਉਹਨੂੰ ਬੜਾ ਪਤਾ ਲੱਗੂ ਵੀ ਕਿੱਥੋਂ ਲਿਆਈ ਹੈ, ਵੀ ਘਰੋਂ ਲਿਆਈ ਹੈ ਕਿ ਕੋਲੋਂ ਲਿਆਈ ਹੈਗੀ।
ਉਹ ਚੱਲ ਹਰਪ੍ਰੀਤ ਆ ਹੀ ਗਈ, ਬੇਬੇ ਦਾ ਬਾਗੀ ਸੀਗੀ, ਆ ਆ ਗਈ। ਲੈ ਆ ਜਾ ਆ ਜਾ ਹੁਣ।
ਆ ਗਈ ਹੁਣ, ਪਹਿਲਾਂ ਹੀ ਲੱਗ ਜਾਣਾ ਬੋਲਣ, ਉੱਥੋਂ ਹੀ ਦਿਸ ਗਈ ਦੂਰੋਂ ਹੀ ਆਉਂਦੀ।
ਉਹ ਥੈਲੇ ਜੇ ਵਾਲੀ ਚੱਕੀ ਆਉਣੀ ਹੈਗੀ।
ਹਾਏ ਲੈ ਫੜ, ਮੇਰੇ ਤਾਂ ਹੱਥ ਦੁਖਣ ਲੱਗ ਗਏ ਥੈਲਿਆਂ ਨਾਲ। ਥੈਲੇ ਤਾਂ ਫਿਰ ਹੁਣ ਐਤਕੀ ਤਾਂ ਮੇਰੀ ਮਾਂ ਨੇ ਸਮਾਨ ਹੀ ਬਾਹਲਾ ਲੈ ਕੇ ਦਿੱਤਾ।
ਖੋਆ ਕੱਢ ਕੇ ਦਿੱਤਾ ਬੇਬੇ ਨੇ?
ਖੋਆ ਵੀ ਕੱਢ ਕੇ ਦਿੱਤਾ, ਇੱਕ ਤਾਂ ਗਾਜਰ ਪਾਕ ਦਾ ਡੱਬਾ, ਇੱਕ ਦੂਜਾ ਉਹਦਾ ਬਣਾਇਆ ਹੈਗਾ, ਦੂਜਾ ਖੋਆ ਬਣਾਇਆ ਸੀ ਉਹਦਾ ਆਟਾ ਪਾ ਕੇ।
ਉਹ ਹੋਰ ਤਾਂ ਸਾਰੇ ਖੈਰ ਸੁੱਖ ਸੀ ਤੇਰੇ ਪੇਕੀ?
ਵਧੀਆ ਠੀਕ ਠਾਕ ਹੈ। ਤੇ ਨਾ ਹੀ ਮੈਨੂੰ ਕੱਪੜੇ ਦਿੱਤੇ ਹੈਗੀ, ਕਹਿੰਦੀ ਨਾ ਤਾਂ ਛੁੱਟੀਆਂ ਦਾ ਲੈ ਗਈ।
ਉਹ ਚੱਲ ਕੱਪੜੇ ਤਾਂ ਦੇਣੀ ਸੀਗੇ।
ਤੇ ਫਿਰ ਹੁਣ ਨਾ ਹੀ ਤਾਂ ਉਹੀ ਗੱਲ ਛੁੱਟੀਆਂ ਦਾ ਸਮਾਨ ਹੋ ਗਿਆ ਤੇ ਨਾਲੇ ਹੁਣ ਲੋਹੜੀ ਦਾ ਹੋ ਗਿਆ। ਤੇ ਫਿਰ ਬੇਬੇ ਨੂੰ ਐਡੀ ਕੀ ਕਾਹਲੀ ਸੀ? ਮੈਂ ਬੇਬੇ ਨੂੰ ਚਾਰ ਦਿਨ ਕਹਿ ਕੇ ਗਈ ਸੀ ਮੈਂ ਚਾਰ ਦਿਨ ਲਾ ਕੇ ਆਊਂ।
ਉਹ ਬੇਬੇ ਕਿੱਥੇ ਰੁਕਦੀ ਐ, ਜਦੋਂ ਤੂੰ ਆਪਦੇ ਪੇਕੀ ਵਾਗੀ, ਬਸ ਬੇਬੇ ਨੂੰ ਤਾਂ ਐ ਹੋ ਗਿਆ ਮੈਂ ਤਾਂ ਆਪਦੇ ਪੇਕਿਆਂ ਤੋਂ ਰਹੇਗੀ।
ਹਾਂ, ਹੋਰ ਬੇਬੇ ਨੂੰ ਐ ਹੋ ਗਿਆ ਵੀ ਹਰਪ੍ਰੀਤ ਲੋਹੜੀ ਲੈ ਕੇ ਆਊਗੀ, ਮੈਂ ਵੀ ਲੋਹੜੀ ਲੈ ਕੇ ਆਵਾਂ, ਕਿਤੇ ਉਹ ਨਾ ਮੇਰੇ ਨੂੰ ਪਹਿਲਾਂ ਲਿਆਵੇ।
ਉਹ ਮੈਨੂੰ ਤਾਂ ਐ ਲੱਗਦਾ ਬਸ ਆਹੀ ਗੱਲ ਐ, ਰੀਸ ਕਰਦੀਆਂ ਨੇ ਬੁੜੀਆਂ।
ਰੀਸ ਹੋ ਜਾਂਦੀ ਹੈ ਬੁੜੀਆਂ ਨੂੰ ਤਾਂ।
ਤੇਰੇ ਵਾਲੀ ਗੱਲ ਜਮਾਂ।
ਮੇਰੀ ਤਾਂ ਅੱਖ 'ਚ ਪਤਾ ਨਹੀਂ ਕੀ ਮੱਛਰ ਮੁੱਛਰ ਪੈ ਗਿਆ।
ਚੱਲ ਅੰਦਰ ਜਾ ਕੇ ਦੇਖਦੇ ਆਂ।
ਮੱਛਰ ਮੁੱਛਰ ਦਾ ਕਿਹੜਾ ਪਿਆ ਹੋਊ, ਮੈਨੂੰ ਪਤਾ ਹੀ ਐ।
ਹਾਂ,
ਖੋਆ ਤੂੰ ਆਪ ਕੱਢ ਕੇ ਲਈ ਹੋਊ, ਧੂਆਂ ਪੈ ਗਿਆ ਹੋਊਗਾ
ਧੂਆਂ ਕਾਹਨੂੰ ਪਿਆ, ਪਤਾ ਨੀ ਤਾਂ ਬਾਲ ਮੁੜ ਗਿਆ ਅੱਖ 'ਚ, ਪਤਾ ਨੀ ਕੀ ਹੋ ਗਿਆ, ਰੜਕ ਜੀ ਵਹਿਣ ਲੱਗ ਗਈ। ਚੱਲ ਅੰਦਰ ਜਾ ਕੇ ਦੇਖਦੀ ਆਂ।
ਉੱਥੋਂ। ਫਿਰ ਤੂੰ ਉਹਦੀ ਵੀ ਦਵਾਈ ਲਿਆਉਂਦੀ ਜੇ ਇੰਨੀ ਤੇਰੀ ਅੱਖ ਖਰਾਬ ਸੀਗੀ।
ਉਹ ਫਿਰ ਮੈਨੂੰ ਐ ਹੋ ਗਿਆ, ਮੈਂ ਪਸ਼ੂਆਂ ਦਾ ਕੀ ਬਣੂਗਾ, ਪਸ਼ੂਆਂ ਨੂੰ ਔਖਾ ਹੋ ਜਾਊਗਾ।
ਨਾ ਪਸ਼ੂਆਂ ਦਾ ਵੀ ਫਿਕਰ ਕਰਦੀ ਐ ਤੂੰ।
ਤੇ ਫਿਰ ਹੁਣ ਹੋਰ ਹੁਣ ਮੈਂ ਕਿਹਾ ਅੱਗੇ ਤਾਂ ਬੇਬੇ ਆਟਾ ਉਟਾ ਪਾਉਂਦੀ, ਜੇ ਤੂੰ ਖੇਤ ਵਗ ਜਾਂਦਾ ਹਰਾ ਹੁਰਾ ਪਾਉਂਦੀ, ਹੁਣ ਮਗਰੋਂ ਔਖਾ ਹੋ ਜੂ।
ਉਹ ਤੂੰ ਵਧੀਆ ਗੱਲ ਸੋਚੀ।
ਲੈ ਤੂੰ ਧਰਿਆ ਸਮਾਨ।
ਦੇਖ ਲੈ, ਬੇਬੇ ਨੇ ਇੱਕ ਗੱਲ ਨਹੀਂ ਸੋਚੀ, ਛੱਡ ਕੇ ਬਾਗੀ ਮੈਨੂੰ।
ਹਾਂ,
ਮਸਾਂ ਮੈਂ ਮਾਲ ਡੰਗਰ ਮਸਾਂ ਸਾਂਭਿਆ, ਦੇਖ ਲੈ।
ਤੇ ਫਿਰ ਬੰਦਿਆਂ ਦੇ ਕਿਹੜੇ ਕੰਮ ਹੁੰਦੇ ਆ, ਪਹਿਲਾਂ ਬੰਦਿਆਂ ਤੋਂ ਸਾਰਾ ਕਿੱਥੇ ਲੋਟ ਆਉਂਦਾ। ਤੇ ਫਿਰ ਰੋਟੀਆਂ ਤਾਈ ਤੋਂ ਬਣਵਾ ਲਿਆ ਸੀ
ਉਹ ਬਸ ਤਾਈ ਤੋਂ ਹੀ ਬਣਵਾ ਕੇ ਲਿਆਇਆ ਸੀਗਾ। ਉਹ
ਨਾ, ਬੇਬੇ ਤਾਂ ਸੱਤ ਵਾਲੀ ਚੜ ਗਈ ਤੜਕੇ।
ਉਹ ਜਿਆਦੇ ਬਸ ਕਾਹਲ ਕਰਦੀ ਸੀ, ਕਾਹਲ 'ਚ ਛੇਤੀ ਬਾਗੀ।
ਹੂੰ,
ਉਹ ਨਾਲੇ ਫਿਰ ਤਾਈ ਤੋਂ ਰੋਟੀਆਂ ਦਾ ਬਣਵਾ ਕੇ ਲਿਆਇਆ, ਦੂਜੇ ਘਰ ਦੀ ਕਿਹੜੀ ਰੋਟੀ ਹੁੰਦੀ ਹੈ। ਉਹ ਚੱਲ ਹੁਣ ਤਾਂ ਫਿਰ ਐਂ ਕਰਦੇ ਆ, ਤੂੰ ਐਂ ਕਰ, ਰੋਟੀਆਂ ਨਾ ਬਣਾਈ ਹੁਣ, ਤੂੰ ਚਾਹ ਬਣਾ ਲੈ।
ਚੱਲ ਕੋਈ ਨੀ, ਚੱਲ ਮੈਂ ਬਣਾਉਣੀ ਨੇ। ਹਾਂ,
ਜਿਹੜਾ ਪੇਕਿਆਂ ਤੋਂ ਗਾਜਰ ਪਾ ਕੇ ਲਿਆਈ ਹੈ ਨਾ, ਹੁਣ ਉਸੇ ਨਾਲ ਹੀ ਚਾਹ ਪੀਵਾਂਗੇ।
ਫਿਰ ਮੈਂ ਕਿਹੜਾ ਹੁਣ ਰੋਟੀਆਂ ਪਕਾਉਣੀਆਂ ਨੇ, ਤਾਂ ਚਾਹ ਕਰ ਲੈਣੀ ਨੇ, ਖੋਆ ਖਾ ਲਾਂਗੇ।
ਗਾਜਰ ਪਾਕ ਦਾ ਟੇਸਟ ਹੀ ਦੇਖਦੇ ਆ।
ਧਰਿਆ ਅੰਦਰ ਤੂੰ ਝੋਲੇ। ਬੂਆ ਮਰ ਜਾ, ਕਿਵੇਂ ਖਲਿਆਰਾ ਪਾ ਰੱਖਿਆ, ਸਾਰੀਆਂ ਕੁਰਸੀਆਂ ਸਿੱਟੀ ਬੈਠਾ ਹੈਗਾ ਬਾਹਰ। ਇਹੋ ਜਿਹੇ ਕੰਮ ਹੁੰਦੇ ਆ ਬੰਦਿਆਂ ਦੇ ਤਾਂ।
ਮੈਂ ਦੇਖ ਲਾ ਕੁੜੇ ਕੀ ਸੋਹਣੀ ਬਾੜੀ ਬਣਾਈ ਪਈ ਐ। ਲੈ ਮੇਰਾ ਤਾਂ ਦੇਖ ਕੇ ਨਾ ਮਨ ਖੁਸ਼ ਹੋ ਗਿਆ ਆਪਦੇ ਪੇਕੀ ਆ ਕੇ ਵੀ ਕੀ ਸੋਹਣੀ ਲਸਣ ਲਾਈ ਪਈ ਐ, ਕੀ ਸੋਹਣੀ ਗੋਭੀ ਲਾਈ ਪਈ ਐ। ਦੇਖ ਭਾਈ ਬਾਲੇ ਉਹੀ ਗੱਲ ਵਾਂਗੂ ਮਿਹਨਤ ਕਰਦੇ ਨੇ ਭਾਈ, ਫੇਰ ਹੀ ਐ, ਕੰਮ ਨਾਲ ਹੀ ਐ ਭਾਈ ਸਾਰਾ ਕੁਛ, ਵਿਹਲਿਆਂ ਨੂੰ ਤਾਂ ਕੁਛ ਵੀ ਨਹੀਂ। ਤੇ ਜੇ ਭਾਈ ਕੰਮ ਕਰਦਾ ਬੰਦਾ ਰੱਜ ਕੇ ਵੀ ਖਾਂਦਾ ਗਾ। ਦੇਖ ਲੈ ਕੀ ਸੋਹਣੀ ਜੱਕ ਉਹ ਸਾਗ ਐ, ਪਤਾ ਨਹੀਂ ਕੀ ਸਾਗ ਮਾਲਾ ਸਾਗ ਮਾਲਾ। ਲੈ ਗਾਜਰਾਂ ਇੰਨੀ ਦਾ ਸਬਜ਼ੀ ਲਾ ਛੱਡੀ ਆ, ਮੁੱਲ ਦੀ ਲੈਣ ਨਾਲੋਂ ਤਾਂ ਵਧੀਆ ਹੀ ਐ। ਆਏ ਮਨ ਖੁਸ਼ ਹੋ ਜਾਂਦਾ ਪੇਕੀ ਆ ਕੇ ਤਾਂ। ਉਹੀ ਗੱਲ ਵਾਂਗੂ ਭਾਵੇਂ ਕਿੱਡੀ ਭੂਆ ਤਾਂ ਵੱਡੀ ਹੋਵੇ, ਅੱਸੀ ਸਾਲ ਦੀ ਹੋਵੇ ਭਾਵੇਂ ਪੰਜਾਹ ਦੀ ਹੋਵੇ, ਤੇ ਪੇਕਿਆਂ ਦਾ ਤਾਂ ਵੀ ਦੇਖ ਇੰਨੀ ਆਸ ਕਰਦੀ ਆ ਵੀ ਮੇਰੇ ਪੇਕੇ ਬਾਹਲੇ ਸੌਖੇ ਹੋਣ।
ਸਤਿ ਸ੍ਰੀ ਅਕਾਲ ਭੂਆ।
ਸਤਿ ਸ੍ਰੀ ਅਕਾਲ ਭਾਈ, ਹੋਰ ਠੀਕ ਠਾਕ ਹੈ ਭਾਈ?
ਭੂਆ ਕਿਵੇਂ ਗੇੜੇ ਮਾਰੇ, ਤਾਂ ਹੀ ਅੱਜ ਰੱਬ ਨੇ ਧੁੱਪ ਕੱਢ ਲਈ ਹਨਾ ਵੀ ਭੂਆ ਆਉਂਦੀ ਹੈਗੀ।
ਵੇ ਭਾਈ ਰੱਬ ਨੇ ਧੁੱਪ ਕੱਢ ਲਈ, ਮੇਰੇ ਕਰਮਾਂ ਦੀ ਕੱਢੀ ਆ।
ਭੂਆ ਲੈ ਥੈਲਾ ਮੈਨੂੰ ਫੜਾ ਦੇ।
ਮੈਂ ਆਪਦੇ ਪੇਕੀ ਆਉਣਾ ਸੀ ਭਾਈ, ਤਾਂ ਰੱਬ ਨੇ ਧੁੱਪ ਕੱਢੀ ਹੈਗੀ।
ਭੂਆ ਤੇ ਅਗਲਾ ਤੂੰ ਤਾਂ ਸਾਡੇ ਕੋਲੇ ਮਿਲਣ ਆਈ ਹੋਏਗੀ ਹਨਾ, ਤੇ ਮੇਰੀ ਬੇਬੇ ਉਹ ਆਪਦੇ ਪੇਕੀ ਵਗ ਗਈ।
ਚਲ ਕੋਈ ਨਾ ਭਾਈ, ਤੇਰੀ ਬੇਬੇ ਪੇਕੀ ਵਾਗੀ, ਤੂੰ ਹੈਗਾ, ਹਰਪ੍ਰੀਤ ਹੈਗੀ ਹੈਗੀ।
ਭੂਆ ਉਹ ਤਾਂ ਗੱਲ ਠੀਕ ਹੈ, ਉਹ ਵੀ ਅੱਜ ਆਈ ਹੈ ਕਾਇ ਦਿਨਾਂ ਤੋਂ ਹਰਪ੍ਰੀਤ ਵੀ।
ਹਰਪ੍ਰੀਤ ਉਹ ਵੀ ਪਿੰਡ ਵਾਗੀ ਸੀ ਭਾਈ ਆਪਦੇ।
ਹੋਰ ਉਹ ਭੂਆ ਜੇ ਐਂ ਪਤਾ ਹੁੰਦਾ ਵੀ ਤੂੰ ਆਏਂਗੀ, ਮਾੜਾ ਮੋਟਾ ਫੋਨ ਕੀਤਾ ਹੁੰਦਾ, ਮੈਂ ਹਰਪ੍ਰੀਤ ਨੂੰ ਫੋਨ ਕਰਦਾ, ਆਪਦੇ ਪੇਕੀ ਰਹਿੰਦੀ ਉਹ ਤਾਂ ਦੋ ਚਾਰ ਦਿਨ ਹੋਰ, ਤੂੰ ਮੇਰੀਆਂ ਰੋਟੀਆਂ ਪਕਾਉਣ ਦੀ ਚਾਰ ਦਿਨ।
ਪਕਾ ਦਿੰਦੀ ਭਾਈ, ਮੈਂ ਤਾਂ ਸਾਰਾ ਕੰਮ ਕਰ ਲੈਂਦੀ। ਤੇ ਉਹ ਆਏ ਆ ਭਾਈ, ਮੈਨੂੰ ਹੱਥ ਨੂੰ ਮੁੜਨ ਦੀ ਭਾਈ ਮਜਬੂਰੀ ਵੀ ਹੈਗੀ ਹੈਗੀ, ਮੇਰੀ ਵੀ ਗਾਹਾਂ ਨੂੰਹਾਂ ਦੇ ਪੇਕੀ ਗਈ ਆ ਛੁੱਟੀਆਂ ਦਾ ਕਰਕੇ।
ਲੈ ਭੂਆ ਹੁਣ ਤੂੰ ਆਥਣ ਨੂੰ ਮੁੜੇਗੀ, ਛੋਟੇ ਛੋਟੇ ਦਿਨ ਨੇਗੇ, ਇੰਨਾ ਕਿੱਥੇ ਉਹ।
ਨਹੀਂ ਭਾਈ, ਉਹ ਮੇਰੀ ਵੀ ਨੂੰਹ ਪੇਕੀ ਵਗ ਗਈ ਤੇ ਮੈਂ ਵੀ ਆਖਿਆ, ਮੈਂ ਕਿਹਾ ਲੈ ਹੁਣ ਸਭ ਕੁੜੀਆਂ ਮੈਂ ਕਿਹਾ ਜਾਈ ਜਾਂਦੀਆਂ ਭਾਈ ਛੁੱਟੀਆਂ 'ਚ, ਜਵਾਕਾਂ ਨੂੰ ਛੁੱਟੀਆਂ ਨੇ, ਤੇ ਮੈਂ ਵੀ ਆਪਦੇ ਪੇਕੀ ਜਾ ਆਵਾਂ, ਮੈਨੂੰ ਵੀ ਚਾਅ ਆਇਆ ਭਾਈ।
ਉਹ ਭੂਆ ਉਹੀ ਬਸ ਤੇਰੇ ਵਾਲੀ ਗੱਲ, ਮੇਰੀ ਮਾਂ ਨੂੰ ਵੀ ਰੀਸ ਹੀ ਹੋ ਗਈ ਵੀ ਮੇਰੀ ਨੂੰਹ ਬਾਗੀ ਹਰਪ੍ਰੀਤ, ਮੈਂ ਵੀ ਜਾਵਾਂ।
ਚੱਲ ਭਾਈ ਹੁੰਦਾ ਹੀ ਆ ਬੁੜੀਆਂ ਤਾਂ ਭਾਈ, ਭਾਵੇਂ ਦੀ ਕਿੱਡੀਆਂ ਹੀ ਬੁੜੀਆਂ ਹੋ ਜਾਣ।
ਸਤਿ ਸ੍ਰੀ ਅਕਾਲ ਭੂਆ।
ਸਤਿ ਸ੍ਰੀ ਅਕਾਲ ਪੁੱਤ।
ਹੋਰ ਠੀਕ ਹੈ ਭੂਆ?
ਹਾਂ ਭਾਈ ਠੀਕ ਠਾਕ, ਤੇ ਜਾਈ ਪੇਕੀ ਬਾਪ ਦੇ।
ਹਾਂ ਮੈਂ ਤਾਂ ਜਾਈ ਭੂਆ, ਤੂੰ ਵੀ ਆ ਪਹੁੰਚੀ ਪੇਕੀ।
ਹੋਰ ਭਾਈ ਮੈਂ ਵੀ ਫਿਰ ਬਾਹਰ ਹੋ ਗਿਆ, ਮੈਂ ਕਿਹਾ ਵੀ ਗਈ ਹੋਈ ਆ, ਮੈਨੂੰ ਤਾਂ ਪਤਾ ਹੀ ਲੱਗ ਗਿਆ, ਲਾ ਸੁਪਨੇ ਵਾਂਗੂ ਸੁਪਨਾ ਹੀ ਆ ਗਿਆ।
ਹਰਪ੍ਰੀਤ ਤੂੰ ਭੂਆ ਨੂੰ ਹੁਣ ਬੈਠਣ ਨੂੰ ਨੀ ਕਿਹਾ, ਥੈਲਾ ਫੜਾ ਤੇ
ਲੈ ਬਹਿ ਜਾ ਭੂਆ, ਮੈਂ ਤਾਂ ਚਾਹ ਬਣਾਈ ਜਾਂਦੀ ਆ ਭੂਆ, ਚਾਹ ਲਿਆਉਣੀ ਹੁਣ ਸਾਰੇ ਇਕੱਠੀ ਪੀ ਲਾਂਗੇ।
ਚੱਲ ਕੋਈ ਨਾ ਪੁੱਤ ਲਿਆ ਜਾ।
ਚੰਗਾ ਬਹਿ ਜਾ।
ਤੂੰ ਐਂ ਕਰ, ਭੂਆ ਵਾਸਤੇ ਜਿਹੜੇ ਆਪਦੇ ਪੇਕਿਆਂ ਤੋਂ ਹੋ ਲਈਆਂ ਨਾ ਗਾਜਰ ਪਾਕ ਕੱਢ ਕੇ ਉਹ ਲਿਆ ਭੂਆ। ਮੈਂ ਤਾਂ ਨਾ ਹੁਣੀ ਚਾਹ ਪੀ ਕੇ ਤੇ ਖੋਆ ਖਾ ਕੇ ਬਸ ਖੇਤ ਬੰਨੀ ਜਾਂਦਾ ਸੀ, ਮੈਂ ਚੱਲ ਗੇੜਾ ਮਾਰਿਆ ਵਾਂ।
ਚੱਲ ਭਾਈ ਮਾਰਨਾ ਹੀ ਆ ਗੇੜਾ ਭਾਈ, ਖੇਤ ਬੰਨੇ ਤਾਂ ਹੱਥੋਂ ਤੜਕੇ ਜਾਇਆ ਕਰ, ਤੇ ਆਪਾਂ ਨੂੰ ਖੇਤ ਵੀ ਬਰਕਤ ਕਰਦਾ ਜੇ ਆਪਾਂ ਗੇੜਾ ਮਾਰ ਗਏ ਜ਼ਿਮੀਂਦਾਰ ਖੇਤ ਫਸਲ ਨੂੰ ਚਾਅ ਚੜ ਜਾਂਦਾ ਵੀ ਮੇਰਾ ਮਾਲਕ ਆ ਗਿਆ।
ਹਾਂ ਭੂਆ, ਉਹ ਤਾਂ ਤੇਰੀ ਗੱਲ ਠੀਕ ਹੈ ਭੂਆ। ਹੁਣ ਤਾਂ ਸੁੱਖ ਨਾਲ ਇੰਨੀਆਂ ਵਧੀਆ ਫਸਲਾਂ ਹੁੰਦੀਆਂ ਨੇ ਆਪਣੇ। ਉਹ ਜਦੋਂ ਆਪਣੇ ਦੇਖ ਲੈ ਜਮਾ ਮਾਰੂ ਖੇਤ ਹੁੰਦੇ ਸੀ, ਸਿਆਣੇ ਬੰਦੇ ਦਾ ਜਦੋਂ ਕਾਲ ਪੈ ਜਾਂਦਾ ਨਾ ਬਾਰਾਂ ਸਾਲਾਂ ਦਾ, ਉਦੋਂ ਵੀ ਕਹਿੰਦੇ ਬੇਲੇ ਵਾਹਣ 'ਚ ਵੀ ਗੇੜਾ ਮਾਰ ਕੇ ਆਉਂਦੇ।
ਗੇੜੇ ਮਾਰਦੇ ਭਾਈ, ਆਪਣੇ ਖੇਤੀ ਬੰਨੇ ਤਾਂ ਜਾਣਾ ਚਾਹੀਦਾ, ਕਿਹੜਾ ਕੋਈ ਬੰਦਾ ਜਮਾ ਨਿਮਾਣਾ ਉਹ ਨਹੀਂ ਖੇਤ ਜਾਂਦਾ ਤੇ ਨਹੀਂ ਹਰੇਕ ਖੇਤ ਜਾਂਦਾ ਤੜਕੇ ਉੱਠ ਕੇ।
ਭੂਆ ਹੁਣ ਤਾਂ ਤੂੰ ਆਖੇਂਗੀ ਕਹਿੰਦਾ ਖਬਰ ਆਪਦੀ ਵਡਿਆਈ ਜੀ ਕਰਦਾ, ਉਹ ਸਾਰੇ ਲੋਕੀ ਨਿਮਾਣੇ ਹੋ ਗਏ। ਕੱਲਾ ਨਾ ਬਸ ਖੇਤਾਂ 'ਚ ਮੈਂ ਹੀ ਹੁੰਨਾ ਸਵੇਰੇ ਸਵੇਰੇ, ਕੋਈ ਜਾਂਦੀ ਨਹੀਂ ਹੈਗਾ ਖੇਤ।
ਵਧੀਆ ਭਾਈ ਕੋਈ ਨਾ, ਫੇਰ ਵਧੀਆ ਬਰਕਤ ਪਾਊ ਪਰਮਾਤਮਾ ਵੀ ਜੇ ਤੂੰ ਜਾਣਾ ਖੇਤ ਜਾਇਆ ਕਰ।
ਹਾਂ ਭੂਆ ਨਾ ਕਈ ਵਾਰੀ ਆਇਆ ਹੁੰਦਾ, ਮੋਟਰ ਤਾਂ ਮੈਂ ਬੰਦ ਕਰ ਦੇਣਾ, ਨਹਿਰੀ ਪਾਣੀ ਵਾਧੂ ਹੁੰਦਾ, ਮੈਂ ਤਾਂ ਨਹਿਰੀ ਪਾਣੀ ਨਹੀਂ ਕਣਕ ਰਮਾਉਣਾ, ਲੋਕ ਤਾਂ ਮੋਟਰਾਂ ਦਾ ਪਾਣੀ ਲਾਈ ਜਾਂਦੇ ਨੇਗੇ।
ਮੋਟਰ ਦਾ ਪਾਣੀ ਤਾਂ ਭਾਈ ਉਹ ਹੁੰਦਾ ਬੇਕਾਰ, ਕਿਹੜਾ ਸੌਂਕਾ ਨਹਿਰੀ ਪਾਣੀ ਮਿਲ ਜੇ ਉਹਦੇ ਵਰਗੀ ਤਾਂ ਰੀਸ ਨਹੀਂ ਹੁੰਦੀ। ਤੇ ਮੈਨੂੰ ਤਾਂ ਭਾਈ ਅੱਜ ਆਏ ਹੋ ਗਿਆ, ਮੈਂ ਕਿਹਾ ਮੈਂ ਤਾਂ ਉਹਦੇ ਪੇਕੀ ਜਾ ਕੇ ਆਵਾਂ ਤੇ ਨਾਲੇ ਮੈਂ ਕਿਹਾ ਮਿਲ ਕੇ ਆਵਾਂ, ਭਾਈ ਮੇਰੀ ਨੂੰਹ ਗਈ ਹੋਈ ਸੀ।
ਭੂਆ ਤੂੰ ਵਧੀਆ ਕਰਿਆ ਨਹੀਂ, ਹਰਪ੍ਰੀਤ ਆ ਨਾ ਬਾਹਲਾ ਵਧੀਆ ਖੋਆ ਕੱਢ ਕੇ ਲਿਆ ਉਹਦੇ ਪੇਕਿਆਂ ਤੋਂ, ਇੰਨਾ ਸਵਾਦ ਗਾਜਰ ਪਾਕ ਆ। ਹੁਣ ਤੂੰ ਖਾਏਂਗੀ ਤੈਨੂੰ ਆਪ ਹੀ ਪਤਾ ਲੱਗ ਜੂ।
ਚੱਲ ਵਧੀਆ ਭਾਈ, ਚੱਲ ਵਧੀਆ ਭਾਈ, ਚੰਗਾ ਭਾਈ, ਇਹਦੀ ਮਾਂ ਨੇ ਵਧੀਆ ਕੱਢ ਕੇ ਦੇਤਾ ਖਵਾਨਾ, ਤੁਸੀਂ ਭਾਈ ਚਾਰ ਦਿਨ ਖਾ ਲਓਗੇ।
ਹਰਪ੍ਰੀਤ ਭੂਆ ਵਾਸਤੇ ਚਾਹ ਲੈਣਾ, ਗਾਜਰ ਪਾਕ ਲਿਆ, ਮੈਂ ਤਾਂ ਫਿਰ ਖੇਤ ਗੇੜਾ ਮਾਰ ਕੇ ਆਉਣਾ। ਚੰਗਾ ਭੂਆ, ਮੈਂ ਤਾਂ ਖੇਤ ਹੀ ਜਾਂਦਾ ਸੀਗਾ,
ਚੰਗਾ ਭਾਈ ਜਾ ਦੇ ਜਾਊਂ ਤਾਂ ਭਾਈ ਮੈਂ ਆਥਣ ਨੂੰ।
ਤੂੰ ਆਥਣ ਨੂੰ ਨਾ ਜਾਈਂ, ਹੁਣ ਛੋਟੇ ਛੋਟੇ ਦਿਨ ਨੇ, ਕਿਵੇਂ ਮੁੜੇਗੀ?
ਨਹੀਂ ਭਾਈ ਜਾਊਂਗੀ। ਮੁੰਡਾ ਤਾਂ ਖੇਤ ਵਗ ਗਿਆ, ਹਰਪ੍ਰੀਤ ਵੀ ਆਪਦੇ ਪਿੰਡ ਜਾਈ। ਵਧੀਆ ਚੱਲ ਮੈਨੂੰ ਵਧੀਆ ਮੇਰੇ ਆਉਣ ਤੋਂ ਪਹਿਲਾਂ ਆ ਗਈ ਹਰਪ੍ਰੀਤ, ਵੀ ਨਹੀਂ ਮੈਂ ਕੱਲੀ ਰਹਿ ਜਾਂਦੀ, ਆਈ ਮੁੜ ਜਾਂਦੀ ਲਾ ਕੇ ਪੇਕਿਆਂ ਤੋਂ।
ਲੈ ਭੂਆ ਚਾਹ ਪੀ ਲਾ। ਆ ਡੱਬਾ ਖੋਲੀ ਨੀ ਭੂਆ, ਖਾ ਲਿਆ ਗਾਜਰ ਪਾਕ?
ਹਾਂ ਖਾ ਲਿਆ ਪੁੱਤ ਮੈਂ ਤਾਂ।
ਹੋਰ ਨੀ ਲੈਂਦੀ?
ਨਾ ਪੁੱਤ ਮੈਂ ਤਾਂ ਖਾ ਲਿਆ ਬਸ, ਹਰਪ੍ਰੀਤ ਤੇ ਡੱਬਾ ਧਰਿਆ ਪੁੱਤ ਜਾ ਚੱਕ ਕੇ।
ਕੋਈ ਨੀ ਭੂਆ ਧਰ ਦਿਆਂਗੇ, ਤੂੰ ਚਾਹ ਪੀ ਲਾ।
ਚੰਗਾ ਭਾਈ।
ਹੋਰ ਚਾਹ ਪੀ ਕੇ ਫਿਰ ਰੱਖਿਆ ਵਾਂਗੇ। ਮੇਰਾ ਤਾਂ ਜੀ ਨਹੀਂ ਕਰਦਾ, ਮੈਂ ਅਸੀਂ ਤਾਂ ਨਾ ਗਰਮ ਗਰਮ ਕੱਢ ਕੇ ਖਾ ਲਿਆ, ਉਹ ਫਿਰ ਮੁੜ ਕੇ ਨਕਸ਼ਨ ਜੀ ਪੈ ਜਾਂਦੀ ਹੈ।
ਮੁੜ ਕੇ ਨੀ ਪੁੱਤ ਜੀ ਕਰਦਾ ਹੁੰਦਾ, ਮੁੜ ਕੇ ਤਾਂ ਬਸ ਨਾ ਜਿੰਨੀ ਦੀ ਉਹ ਚੀਜ਼ ਕਰਨੀ ਝਾਕਣ ਨੂੰ ਜੀ ਨੀ ਕਰਦਾ, ਨਸ਼ਕਣੀ ਪੈ ਜਾਂਦੀ ਹੈ।
ਹਾਂ ਨਾ ਫੇਰ ਨੀ ਜੀ ਕਰਦਾ, ਹੁਣ ਤਾਂ ਦੋ ਚਾਰ ਦਿਨਾਂ ਤੱਕ ਤਾਂ ਭਾਵੇਂ ਜੀ ਕਰੇ।
ਹਾਂ
ਤੇ ਸੱਚ ਭੂਆ ਮੈਂ ਤਾਂ ਪੁੱਛਣੀ ਭੁੱਲ ਗਈ, ਤੂੰ ਕਿਵੇਂ ਆਈ ਐ, ਕੰਮ ਹੈ ਕੋਈ?
ਮੈਂ ਤਾਂ ਪੁੱਤ ਆਪ ਕਿਵੇਂ ਤੂੰ ਲੋਹੜੀ ਲਿਆਈ ਆ ਪੇਕਿਆਂ ਤੋਂ, ਮੈਂ ਤਾਂ ਆਪ ਲੋਹੜੀ ਲੈਣ ਆਈ ਆ। ਹੋਰ ਮੈਂ ਆ ਹੋਰ ਮੈਂ ਆਖਿਆ ਮੈਂ ਵੀ ਲੋਹੜੀ ਲਿਆਵਾਂ, ਮੇਰੀ ਨੂੰਹ ਗਈ ਹੋਈ ਆ ਆਪਦੇ ਪਿੰਡ, ਤੇ ਮੈਂ ਆਖਿਆ ਉਹ ਤੋਂ ਪਹਿਲਾਂ ਪਹਿਲਾਂ ਮੈਂ ਵੀ ਮੈਂ ਆਖਿਆ ਲੈ ਜਾਂ, ਜੇ ਉਹ ਲਿਆਈ ਤੇ ਫਿਰ ਮੈਂ ਆਖਿਆ ਐ ਆਖੂਗੀ ਲੈ ਪਹਿਲਾਂ ਮੈਂ ਲਿਆਈ ਬੀਬੀ ਤੋਂ ਪਹਿਲਾਂ।
ਅੱਛਾ ਲੋਹੜੀ ਦਾ ਕਰਕੇ ਆ ਗਈ। ਹਾਂ ਚਲ ਕੋਈ ਨਹੀਂ ਭੂਆ, ਤੇ ਭੂਆ ਜੇ ਤੂੰ ਪਹਿਲਾਂ ਦੱਸਿਆ ਹੁੰਦਾ ਤਾਂ ਮਾੜਾ ਮੋਟਾ ਕੁਝ ਬਣਾ ਲਾਂਦੇ। ਹੁਣ ਐ ਕਰਾਂਗੇ, ਜਿਹੜੀ ਮੈਂ ਲੈ ਕੇ ਆਈ ਆਂ ਸਮਾਨ ਉਸੇ ਚੋਂ ਦੇ ਦੂੰ ਮੈਂ ਤੈਨੂੰ।
ਨਹੀਂ ਪੁੱਤ, ਉਹ ਤੇਰੇ ਪੇਕਿਆਂ ਦੀ ਆ, ਤੂੰ ਰੱਖੀ ਆਪਦੀ ਲੋਹੜੀ।
ਨਹੀਂ, ਅਸੀਂ ਤਾਂ ਨਾ ਕੋਈ ਨਹੀਂ ਭੂਆ, ਅਸੀਂ ਬਾਅਦ ਚ ਕੱਢ ਲਾਂਗੇ, ਖੋਆ ਵੀ ਕੱਢ ਲਾਂਗੇ, ਗਾਜਰ ਪਾਕ ਵੀ ਬਣਾ ਲਾਂਗੇ। ਤੇ ਹੁਣ ਨਾ ਤੂੰ ਕਹੀ ਜਾਂਦੀ ਸ਼ਾਇਦ ਭਤੀਜੇ ਨੂੰ ਮੈਂ ਹੱਥੋਂ ਨੂੰ ਮੁੜੂ, ਫਿਰ ਲੈ ਕੇ ਕੀ ਜਾਏਂਗੀ?
ਚਲ ਕੋਈ ਨਾ ਪੁੱਤ, ਮੈਨੂੰ ਤਾਂ ਭਾਵੇਂ ਨਾ ਇਹਦੂ ਕੋਈ ਸਸਤਾ ਸਮਾਨ ਦੇ ਦਿਓ। ਇਹ ਤੇਰੀ ਮਾਂ ਨੇ ਦੇਖ ਤੈਨੂੰ ਮਹਿੰਗਾ ਸਮਾਨ ਦਿੱਤਾਗਾ, ਤੇ ਮੈਨੂੰ ਤਾਂ ਭਾਵੇਂ ਘੱਟ ਵਾਲੀ ਦੇ ਦਿਓ।
ਕੋਈ ਨਹੀਂ ਭੂਆ, ਦੇਖਾ ਐਤਕੀ ਤਾਂ ਤੈਨੂੰ ਅਸੀਂ ਮਹਿੰਗੀ ਲੋਹੜੀ ਦੇਵਾਂਗੇ। ਐਤਕੀ ਤਾਂ ਜਿਹੜਾ ਸਮਾਨ ਮੇਰੀ ਮਾਂ ਨੇ ਦਿੱਤਾ ਸਾਰਾ ਮੈਂ ਉਹੀ ਦੇਊਂ ਤੈਨੂੰ। ਪੀ ਲੈ ਚਾਹ। ਲੈ ਭੂਆ, ਫਿਰ ਤਾਂ ਆਪਾਂ ਐਵੇਂ ਉਹੀ ਗੱਲ ਘਟਾ ਤੇ ਡੱਬਾ। ਚੱਲ ਤੈਂ ਖਾਦੇ ਆ ਦੋ ਉਹ ਪੀਸ ਜਾਂ ਤੇਰੇ ਉਹਨੇ ਭਤੀਜੇ ਨੇ ਖਾਦੇ। ਚਲੋ ਦੋ ਡੱਬੇ ਹੋਰ ਪਏ ਨੂੰ ਭੂਆ ਭਰੇ।
ਨਹੀਂ ਪੁੱਤ, ਇਹ ਤਾਂ ਤੂੰ ਰੱਖ ਆਪਦਾ। ਨਹੀਂ ਪੁੱਤ, ਇਹ ਤਾਂ ਤੂੰ ਰੱਖ ਆਪਦਾ।
ਫਿਰ ਐ ਕਰ, ਬਾਹਲਾ ਕਰਦੀਆਂ, ਇੱਕ ਡੱਬਾ ਮੈਂ ਰੱਖ ਲੈਣੀ ਆ, ਜਿਹੜੇ ਦੋ ਡੱਬੇ ਪਏ ਉਹ ਮੈਂ ਤੈਨੂੰ ਪਾ ਦੇਣੀ ਆ, ਨਾ ਤੈਨੂੰ ਉਹ ਮੰਗਾ ਦੇਣੀ ਆ ਦੁਕਾਨ ਤੋਂ, ਨਾ ਤਾਂ ਗੱਚਕਾਂ ਲਿਆ ਦੂ, ਨਾ ਰੇਵੜੀਆਂ ਲਿਆ ਦੂ, ਤੇ ਨਾਲੇ ਆਹ ਚੌਲਾਂ ਦੇ ਪਾਪੜ ਲਿਆ ਦੂ। ਤੇ ਨਾਲੇ ਭੂਆ ਆਪਣੇ ਨਾ <coughs> ਦੁਕਾਨ ਖੁੱਲੀ ਹੈ ਨਵੀਂ, ਪਿੰਨੀਆਂ ਪੁੰਨੀਆਂ ਸਾਰਾ ਕੁਝ ਬਣਾਈ ਬੈਠੇ ਲੋਹੜੀ ਦਾ ਸਮਾਨ, ਉੱਥੋਂ ਲਿਆ ਦਨੇ।
ਚੱਲ ਚੱਲ ਚੰਗਾ ਪੁੱਤ, ਫੇਰ ਚੱਲ ਉੱਥੋਂ ਮੰਗਾ ਦੇ ਮੈਨੂੰ। ਆਏ ਤਾਂ ਕੋਈ ਨਾ ਪੁੱਤ, ਮੈਨੂੰ ਕੋਈ ਆਏ ਨਹੀਂ ਵੀ ਬਾਹਲੀ ਚਾਹੀਦਾ ਗਾ।
ਹਾਂ
ਆਏ ਤਾਂ ਜੇ ਕੋਈ ਨਾ ਕੋਈ ਚੀਜ਼ ਘਟੀ ਵਧੀ ਮੈਂ ਆਪਦੇ ਕੋਲੋਂ ਲੈ ਜੂੰਗੀ।
ਲੈ ਭੂਆ, ਨਾ ਤਾਂ ਉਹੀ ਗੱਲ ਤੂੰ ਪੇਕੀ ਆਈ ਆਂ, ਨਾ ਇਹ ਵਧੀ ਘਟੀ ਚੀਜ਼ ਤੂੰ ਲਵੇਂਗੀ। ਕੱਲ ਨੂੰ ਤੂੰ ਮੇਰੀ ਬੇਬੇ ਨੂੰ ਲਾਂਭਾ ਦੇ ਦੇਂਗੀ ਵੀ ਤੇਰੀ ਨੂੰਹ ਨੇ ਮੈਂ ਆਈ ਚੱਜ ਨਾਲ ਲੋਹੜੀ ਨਹੀਂ ਦਿੱਤੀ ਤੇਰੇ ਮਗਰੋਂ। ਹੁਣ ਮੇਰੀ ਬੇਬੇ ਵੀ ਲੈ ਕੇ ਆਊ ਸਮਾਨ ਫੇਰ।
ਲੈ ਕੇ ਤਾਂ ਪੁੱਤ ਆਊਗੀ। ਚੱਲ ਕੋਈ ਨਾ, ਮੈਂ ਕੀ ਹੁਣ ਦੱਸਣਾ ਆਪਦੀ ਨੂੰਹ ਨੂੰ ਵੀ ਮੈਂ ਆਪਦੇ ਕੋਲੋਂ ਪੈਸੇ ਲਾ ਕੇ ਲੋਹੜੀ ਲਿਆਈ ਆਂ ਅੱਧੀ।
ਨਾ ਨਾ ਭੂਆ, ਇਹ ਤਾਂ ਹੋ ਨਹੀਂ ਸਕਦਾ। ਹੁਣ ਜਦੋਂ ਤੂੰ ਆ ਗਈ ਵੀ ਆਪਦੇ ਕੋਲੋਂ ਪੈਸੇ ਲਾਵੇਂ, ਜਿਹੜਾ ਜਿਹੜਾ ਸਮਾਨ ਤੈਨੂੰ ਚਾਹੀਦਾ ਦੱਸ ਦੇ, ਮੰਗਵਾ ਕੇ ਦੇ ਦਿਆਂਗੇ।
ਚੱਲ ਬਸ ਕੋਈ ਨਾ ਪੁੱਤ, ਮੈਨੂੰ ਤਾਂ ਇੰਨੇ ਸਮਾਨ ਵਾਧੂ ਆ, ਬਸ ਕਿਹੜਾ ਦੇਤਾ ਨਾ, ਮੈਨੂੰ ਤਾਂ ਲੱਖ ਮਾਣ ਹੈ।
ਚੰਗਾ ਭੂਆ ਫਿਰ। ਚੱਲ ਭੂਆ, ਆਹ ਡੱਬਾ ਤਾਂ ਹੁਣ ਦੇਖ ਕਿੰਨਾ ਊਣਾ ਹੋ ਗਿਆ, ਇਹ ਤਾਂ ਮੈਂ ਰੱਖ ਦਨੀ ਆ। ਤੇ ਮੈਂ ਤੇਰਾ ਭਤੀਜਾ ਉਹ ਫਿਰਦਾ ਬਾਹਰ ਗਏ ਆ ਬਾੜੀ ਜੀ ਚ ਕੱਖ ਕੱਢਣ ਲੱਗ ਗਿਆ।
ਇਹ ਰੱਖ ਦੇ ਭਾਈ।
ਉਹ ਪਹਿਲਾਂ ਤਾਂ ਕਹਿੰਦਾ ਸੀ ਮੈਂ ਖੇਤ ਜਾਣਾ, ਤੇਰਾ ਕਰਕੇ ਹੀ ਖੜ ਗਿਆ। ਮੈਂ ਜਾ ਕੇ ਆਉਣੀ ਉਹਦੇ ਕੋਲ, ਉਹਨੂੰ ਕਹਿ ਕੇ ਆਉਣੀ ਆ ਵੀ ਸਮਾਨ ਲਿਆ ਜਾ ਕੇ।
ਜਾਇਆ ਭਾਈ, ਚੰਗਾ ਜਾਇਆ ਭਾਈ। ਕਾਈ ਦੇ ਕਹਿੰਦੀ ਮੈਂ ਉਹਦੇ ਪੇਕਿਆਂ ਵਾਲੀ ਲੋਹੜੀ ਦੇ ਦਿੰਦੀ ਆ।
ਚੰਗਾ ਭੂਆ।
ਮੈਂ ਚੰਦਰੀਏ ਤੇਰੇ ਪੇਕੇ ਵਾਲੀ ਲੋਹੜੀ ਕਿਉਂ ਲੈ ਕੇ ਜਾਂਦੀ ਆ? ਮੈਨੂੰ ਤਾਂ ਭਾਵੇਂ ਘੱਟ ਸਮਾਨ ਵਾਲੀ ਦੇ ਦਿਓ, ਮੈਂ ਤਾਂ ਘੱਟ ਵਾਲੀ ਲੈ ਜੂੰਗੀ। ਮੈਂ ਮੈਂ ਕੀ ਗਾਹਾਂ ਕਿਸੇ ਨੂੰ ਦਿਖਾਉਣੀ ਆ ਵੀ ਮੈਂ ਲੋਹੜੀ ਲੈ ਕੇ ਆਪਦੇ ਪੇਕਿਆਂ ਤੋਂ ਆਈ ਆ। ਤੂੰ ਆਪਦੀ ਲੋਹੜੀ ਆਪਦੇ ਕੋਲੇ ਰੱਖ।
ਭੂਆ ਵਹਿਮ ਕਿਉਂ ਮੰਨਦੀ ਐ ਜਦੋਂ ਮੈਨੂੰ ਨਹੀਂ ਵਹਿਮ? ਇਹ ਤੈਨੂੰ ਦੱਸੀ ਜਾਂਦੀ ਆ ਵੀ ਮੇਰੀ ਬੇਬੇ ਵਾਧੂ ਸਮਾਨ ਲੈ ਕੇ ਆਊਗੀ, ਮੇਰੀ ਬੇਬੇ ਦੇ ਪੇਕੇ ਬਥੇਰਾ ਦਿੰਦੇ ਐ।
ਚੱਲ ਚੰਗਾ ਪੁੱਤ, ਚੱਲ ਪਾ ਦੇ ਪੁੱਤ, ਕਿਹੜਾ ਫੇਰ ਪਾਉਣਾ ਪਾ ਦੇ।
ਆਹੋ ਹਾਂ, ਤੇ ਫਿਰ ਅਸੀਂ ਜੇ ਕੋਈ ਬਾਤ ਘਾਟ ਹੋਈ, ਦੇਖ ਲੋਹੜੀ ਚ ਹਜੇ ਕੈ ਦਿਨ ਪਏ ਆ, ਅਸੀਂ ਬਣਾ ਲਾਂਗੇ।
ਚੱਲ ਕੋਈ ਨਾ, ਕਦੇ ਖੁਸ਼ ਹੋ ਕੇ। ਚੱਲ ਚੰਗਾ ਪੁੱਤ, ਖੁਸ਼ ਹੋ ਕੇ ਦਿੰਨੀ ਆ, ਚੱਲ ਕੋਈ ਨਾ।
ਨਾਲੇ ਦੇਖ ਮੇਰੀ ਮਾਂ ਨੇ ਜਿਵੇਂ ਕਹਿੰਦੇ ਹੁੰਦੇ, ਮੇਰੀ ਮਾਂ ਨੇ ਮੇਰਾ ਮਾਨ ਤਨ ਰੱਖਤਾ, ਮੈਨੂੰ ਦੇਤਾ, ਮੈਂ ਤੈਨੂੰ ਦੇ ਦੂੰ। ਨਾਲੇ ਤੇਰੀ ਨੂੰਹ ਨੂੰ ਵੀ ਪਤਾ ਲੱਗ ਜੇ ਵੀ ਮੇਰੀ ਸੱਸ ਦੀ ਦੇਖ ਕਿੰਨੀ ਮਹਿੰਗੀ ਲੋਹੜੀ ਐ।
ਹਾਂ ਚੱਲ ਵਧੀਆ ਭਾਈ।
ਹਾਂ ਹੁਣ ਅਸੀਂ ਤਾਂ ਉਹੀ ਗੱਲ, ਆਹੋ ਉਹਦੇ ਪੇਕੇ ਦੇ ਦੇਣ ਵੱਧ ਸਮਾਨ, ਉਹ ਆਏ ਆਖੇ ਮੈਂ ਤਾਂ ਮਹਿੰਗੀ ਲੈ ਕੇ ਆਈ ਆਂ, ਮਸੀਂ ਗਈ ਸੀ ਭੱਜੀ, ਪਤਾ ਤਾਂ ਨਹੀਂ ਲੱਗ ਹੀ ਜਾਂਦਾ, ਆਂਡਣਾ ਗੁਆਂਢਣਾ ਦੱਸ ਹੀ ਦਿੰਦੀਆਂ ਵੀ ਤੇਰੀ ਸੱਸ ਜਾ ਕੇ ਲਿਆਈ ਏ।
ਹੁਣ ਆਏ ਤਾਂ ਉਹ ਕੀ ਪਤਾ ਮੇਰੀ ਨੂੰਹ ਕੀ ਪਤਾ ਕੀ ਕੁਛ ਲਿਆਊਗੀ ਉੱਥੋਂ। ਆ ਤਾਂ ਕੀ ਪਤਾ ਨਾ ਹੀ ਪਤਾ ਲੱਗੇ, ਮੈਂ ਤਾਂ ਕਹਿ ਦੂੰ ਭਾਈ ਮੇਰਾ ਭਤੀਜਾ ਫੜਾ ਕੇ ਗਿਆਗਾ।
ਆਹੋ ਫਿਰ ਪੜਦਾ ਤਾਂ ਭਾਵੇਂ ਭੂਆ ਤੂੰ, ਅਸੀਂ ਤਾਂ ਊਂ ਤਾਂ ਭੂਆ ਅਸੀਂ ਦੋ ਦਿਨਾਂ ਨੂੰ ਆ ਵੀ ਜਾਂਦੇ, ਪਰ ਤੂੰ ਕਾਹਲ ਕਰ ਗਈ, ਹੁਣ ਜਦੋਂ ਤੂੰ ਆ ਗਈ ਤੂੰ ਲੈ ਜਾ ਫਿਰ।
ਚੱਲ ਚੰਗਾ ਭਾਈ।
ਚੰਗਾ ਭੂਆ।
ਪਤਾ ਨਹੀਂ ਕਾਹਤੋਂ ਬੋਲ ਮਾਰੀ ਜਾਂਦੀ ਐ, ਮਾੜਾ ਜਿਹਾ ਬਾੜੀ ਚ ਕੀ ਆ ਜਾਂਦੇ ਆ, ਉਹਦੀ ਬੋਲ ਮਾਰਨ ਲੱਗ ਜਾਂਦੀ ਹੈਗੀ।
ਤੇ ਫਿਰ ਕੱਲਾ ਰਹਿਣਾ, ਉਦੋਂ ਕਾਹਨੂੰ ਫੋਨ ਕਰਿਆ ਸੀ ਮੈਨੂੰ ਵੀ ਆ ਜਾ, ਫਿਰਦਾ ਰਹਿੰਦਾ ਬਾੜੀ 'ਚ।
ਫਿਰ ਗੱਲ ਤਾਂ ਦੱਸ ਗੱਲ ਕੀ, ਤੂੰ ਤਾਂ ਉਹੀ ਗੁੱਸੇ ਹੋ ਜਾਣੇ ਮਾੜੀ ਜਿਹੀ ਗੱਲ ਤੇ।
ਗੱਲ ਹੁਣ ਤੈਨੂੰ ਨਹੀਂ ਪਤਾ ਭੂਆ ਆ ਰਹੀ ਹੈ, ਭੂਆ ਨੇ ਮੁੜਨਾ ਹੈ, ਸਮਾਨ ਲਿਆ ਕੇ ਦੇ।
ਉਹ ਭੂਆ ਨਹੀਂ ਮੁੜਦੀ ਹੈਗੀ, ਮੈਂ ਉਹਨੂੰ ਕਿਹਾ ਸੀਗਾ ਭੂਆ ਤੂੰ ਰਾਤ ਕੱਟ ਕੇ ਜਾਈਂ, ਸਵੇਰੇ ਜਾਊ ਉਹ ਤਾਂ।
ਭੂਆ ਕਹਿੰਦੀ ਮੈਂ ਭੂਆ ਕਹਿੰਦੀ ਮੈਂ ਰਹਿੰਦੀ ਨਹੀਂ ਭਾਈ, ਮੇਰੀ ਨੂੰਹ ਆਜੂ, ਨੂੰਹ ਤੋਂ ਪਹਿਲਾਂ ਲੋਹੜੀ ਲੈ ਕੇ ਜਾਣੀ ਹੈ ਮੈਂ।
ਲੋਹੜੀ ਲੈ ਕੇ ਜਾਣੀ ਐ?
ਹਾਂ, ਲੋਹੜੀ ਦਾ ਸਮਾਨ।
ਲੈ ਹੁਣ ਲੋਹੜੀ ਆਪਾਂ ਖੋਆ ਕਿੱਥੋਂ ਕੱਢ ਦਿਆਂਗੇ ਰਾਤ ਨੂੰ, ਖੋਈ ਲੈ ਕੇ ਜਾਊ।
ਤੈਨੂੰ ਕੌਣ ਕਹਿੰਦਾ ਵੀ ਰਾਤ ਰਹੂਗੀ ਭੂਆ, ਤਾਂ ਹੁਣ ਮੁੜੂਗੀ। ਖੋਆ ਜਿਹੜਾ ਮੈਂ ਪਿੰਡੋਂ ਲਿਆਈ ਉਹ ਦੇ ਦਿਆਂਗੇ ਭੂਆ ਨੂੰ, ਇੱਕ ਡੱਬਾ ਰੱਖ ਲਾਂਗੇ।
ਇਹ ਗੱਲ ਤੇਰੀ ਬਾਹਲੀ ਵਧੀਆ ਹੈ ਹਨਾ।
ਤੇ ਹੋਰ ਹੁਣ ਭੂਆ ਮੈਨੂੰ ਕਹਿੰਦੀ ਵੀ ਤੇਰੀ ਮਾਂ ਨੇ ਤਾਂ ਤੈਨੂੰ ਬਾਹਲੀ ਵਧੀਆ ਦਿੱਤੀ ਐ।
ਲੈ ਉਹ ਕਿਉਂ ਥੱਲੋਂ ਚੱਕ ਚੱਕ ਕੇ ਮੂੰਗਫਲੀ ਖਾਈ ਜਾਂਦੀ ਆ, ਹੋਰ ਲਿਆ ਦੂੰ ਤੈਨੂੰ ਮੈਂ।
ਮੇਰੀ ਮਾਂ ਨੇ ਦਿੱਤੀ ਐ, ਮੈਂ ਕਿਹੜਾ ਤੈਨੂੰ ਕਹਿਨੀ ਆ।
ਤੇਰੀ ਮਾਂ ਨੇ ਦਿੱਤੀ ਆ, ਫਿਰ ਥੱਲੋਂ ਚੱਕ ਚੱਕ ਕੇ ਤਾਂ ਨਹੀਂ ਖਾਣੀ, ਕਿਉਂ ਐ ਭੁੱਖ ਦਿਖਾਈ ਜਾਂਦੀ ਐ?
ਕੋਈ ਨੀ ਨਾ, ਬੋਲਦਾ ਕਿਵੇਂ ਹੈਗਾ? ਪਹਿਲਾਂ ਤਾਂ ਤੂੰ ਛੇਤੀ ਫੋਨ ਤੇ ਫੋਨ ਕਰੀ ਜਾਂਦਾ ਸੀ, ਹੁਣ ਤੈਨੂੰ ਤਕਲੀਫ ਹੋਈ ਪਈ ਆਈ ਦੀ।
ਬੋਲਦਾ
ਮੈਂ ਤਾਂ ਐਂ ਕਰਦੀ ਆ, ਦੇ ਕੇ ਭੂਆ ਨੂੰ ਸਮਾਨ ਨਾਲ ਹੀ ਚੜ ਜਾਨੀ ਆ ਭੂਆ ਦੇ, ਪਕਾ ਲਈ ਤੇ ਖਾ ਲਈ।
ਉਹ ਖੋਆ ਖਾ ਲੈ, ਗਾਜਰ ਪਾ ਕੇ ਇੰਨਾ ਸਵਾਦ ਐ। ਮੈਂ ਤਾਂ ਤੈਨੂੰ ਐਂ ਕਹਿਣਾ ਵੀ ਕਿਉਂ ਕੱਚੀ ਮੂੰਗਫਲੀ ਖਾਈ, ਖੰਘ ਤੈਨੂੰ ਪਹਿਲਾਂ ਹੋਈ ਪਈ ਐ, ਮੈਂ ਤੇਰੇ ਫਾਇਦੇ ਦੀ ਗੱਲ ਕਰਦਾਂਗਾ।
ਤੂੰ ਟੇਕ ਕੇ ਖੜ ਜਾ, ਜਦੋਂ ਰੋਟੀ ਦਾ ਮਸਲਾ ਆ ਜਾਂਦਾ ਨਾ ਫੇਰ ਚੁੱਪ ਕਰਦਾ, ਮੈਂ ਤੈਨੂੰ ਦੱਸਾਂ।
ਫਿਰ ਮੇਰੇ ਨੂੰ ਕੀ ਪੁੱਛਦੀ ਐ, ਖੋਆ ਫਿਰ ਬੇ ਉਹਨੂੰ ਭੂਆ ਨੂੰ ਪਾ ਦੇ, ਤੂੰ ਭਰ ਦੇ ਡੱਬਾ, ਭੂਆ ਵਗ ਜੂਗੀ। ਹੋਰ ਕੀ ਲਿਆਉਣਾ ਹੁਣ ਸਮਾਨ?
ਨਹੀਂ ਤਾਂ ਭੂਆ ਵਾਸਤੇ ਗੱਚਕਾਂ ਲਿਆ ਕੇ ਦੇ, ਨਹੀਂ ਚੌਲਾਂ ਦੇ ਪਾਪੜ ਲਿਆ ਕੇ ਦੇ। ਨਾਲੇ ਆਪਣੇ ਉਹ ਅੱਡੇ ਤੇ ਦੁਕਾਨ ਖੁੱਲੀ ਐ, ਉਹ ਪਿੰਨੀਆਂ ਬਣਾਉਂਦਾ, ਚੌਲਾਂ ਦੀਆਂ ਪਿੰਨੀਆਂ ਤੇ ਹੋਰ ਪਤਾ ਨਹੀਂ ਉਹਦੀਆਂ ਤਿਲਾਂ ਤੋਲਾਂ ਦੀਆਂ, ਸਾਰਾ ਕੁਝ ਲਿਆ ਦੇ ਭੂਆ ਨੂੰ।
ਲੈ ਗੁੜ ਦੀਆਂ ਗੱਚਕਾਂ ਉੱਥੇ ਭੂਆ ਦੇ ਪਿੰਡ ਨਹੀਂ ਮਿਲਣਗੀਆਂ, ਇੱਥੋਂ ਲੈ ਕੇ ਜਾਊਗੀ, ਭਾਰ ਚੱਕੀ ਜਾਊਗੀ ਉਹ।
ਨਾ ਹੁਣ ਅੱਛਾ ਭੂਆ ਆਈ ਤਾਂ ਆਪਣੇ ਕੋਲੇ ਲੋਹੜੀ ਲੈਣ, ਗੱਚਕਾਂ ਜਾ ਕੇ ਆਪਦੇ ਅੱਡੇ ਤੇ ਖਰੀਦੂ, ਉਹਨੂੰ ਸ਼ਰਮ ਨਹੀਂ ਆਊ? ਤੇ ਲੋਕ ਕੀ ਕਹਿਣਗੇ ਵੀ ਸਮਾਨ ਪੇਕਿਆਂ ਤੋਂ ਲੈ ਕੇ ਆਈਆਂ ਕਿ ਭਾਈ ਇੱਥੋਂ ਖਰੀਦਦੀ ਐ?
ਉਹ ਜਦੋਂ ਭਲਾ
ਉਹ ਤਾਂ ਵਿਚਾਰੀ ਪਹਿਲਾਂ ਹੀ ਕਹੀ ਜਾਂਦੀ ਐ ਵੀ ਜਿਹੜਾ ਪੁੱਤ ਮੈਨੂੰ ਦੇਣਾ ਦੇ ਦਿਓ, ਬਾਕੀ ਮੇਰੇ ਕੋਲੇ ਪੈਸੇ ਹੈਗੇ ਮੈਂ ਆਪੇ ਖਰੀਦ ਕੇ ਲੈ ਜੂ।
ਉਹ ਤੂੰ ਤਾਂ ਸਾਰਾ
ਨਾ ਕੁੜੀਆਂ ਉਹੀ ਗੱਲ ਆਪ ਲੈ ਜਾਂਦੇ ਉਹਨੇ ਸਮਾਨ ਖਰੀਦ ਕੇ।
ਹਰਪ੍ਰੀਤ ਤੂੰ ਤਾਂ ਕਮਲੀਆਂ ਗੱਲਾਂ ਕਰਦੀਆਂ, ਸਾਰਾ ਦਿਨ ਭੋਲੀਆਂ ਗੱਲਾਂ ਕਰਦੀਆਂ।
ਹੂੰ
ਉਹ ਜਦੋਂ ਆਪਾਂ ਗਾਜਰ ਪਾ ਕੇ ਦੇਈ ਜਾਂਦੇ ਆ ਭੂਆ ਨੂੰ, ਉਹ ਕੁੜ ਦੀਆਂ ਗੱਚਕਾਂ ਦਾ ਕੋਈ ਜ਼ਰੂਰੀ ਤਾਂ ਨਹੀਂ, ਗਾਜਰ ਪਾ ਕੇ ਲੈ ਜੂ ਬਥੇਰਾ।
ਗੱਚਕਾਂ, ਚੌਲਾਂ ਦੇ ਪਾਪੜ, ਚੌਲਾਂ ਦੀਆਂ ਪਿੰਨੀਆਂ ਤੇ ਤਿਲਾਂ ਦੀਆਂ ਪਿੰਨੀਆਂ, ਇਹ ਤਾਂ ਨਾ ਮੈਂ ਤੈਨੂੰ ਦੱਸਾਂ ਤਿਉਹਾਰ ਦਾ ਉਹ ਹੁੰਦੀਆਂ ਮੁੱਖ ਚੀਜ਼ ਹੁੰਦੀਆਂ। ਜੇ ਇਹ ਚੀਜ਼ ਨਾ ਦੇਗੇ ਆਪਾਂ ਨੂੰ ਐ ਲੱਗਦਾ ਵੀ ਲੋੜ ਹੀ ਨਹੀਂ। ਦੋ ਪੈਕਟ, ਹਾਂ ਦੋ ਪੈਕਟ ਰਿਉੜੀਆਂ ਦੇ ਲਿਆ ਦੀ ਭੂਆ ਨੂੰ।
ਆ ਫਿਰ ਤਾਂ ਕਾਦੀ ਲੋੜੀ ਹੋਈ? ਮੈਂ ਸਮਝ ਗਿਆ ਤੇਰੀ ਗੱਲ, ਪੁਰਾਣੀਆਂ ਗੱਲਾਂ ਛੱਡਣੀਆਂ ਨਹੀਂ ਹੈਗੀਆਂ ਤੁਸੀਂ।
ਨਾ ਨਾ ਪੁਰਾਣੀਆਂ ਨਹੀਂ ਛੱਡਣੀਆਂ, ਖੋਆ ਭਾਵੇਂ ਕਿੰਨਾ ਮਰਜ਼ੀ ਦੇ ਦਈਏ, ਜਿਹੜਾ ਉਹ ਸਮਾਨ ਬਣਿਆ ਉਹ ਤਾਂ ਲੋਹੜੀ ਦਾ ਦੇਵਾਂਗੇ ਦੇਵਾਂਗੇ। ਉਹ ਤਾਂ ਉਹੀ ਗੱਲ।
ਉਹ ਫਿਰ ਕਿੰਨਾ ਕਿੰਨਾ ਕੁ ਲਿਆਵਾਂ ਸਮਾਨ, ਹੁਣ ਮੈਨੂੰ ਜਾਣਾ ਤਾਂ ਪਊਗਾ ਦੁਕਾਨ ਤੇ।
ਪੰਜ ਪੰਜ ਕਿੱਲੋ ਲਿਆ, ਕਿੰਨਾ ਕਿੰਨਾ ਕੁ ਲਿਆਵਾਂ ਤੂੰ ਹਿਸਾਬ ਨਾਲ ਲੈ ਆਈ।
ਪੰਜ ਪੰਜ ਕਿੱਲੋ ਲਿਆਵਾਂ?
ਚਾਰ ਪੈਕਟ ਗੱਚਕਾਂ ਦੇ ਲੈ ਲਈ, ਚੌਲਾਂ ਦੇ ਲੈ ਲਈ ਤੇ ਆਹ
ਉਹ ਚੱਲ ਮੈਂ ਤਾਂ ਉਹਨੂੰ ਦੱਸ ਦੂੰ ਯਾਰ ਆਪੇ, ਸੇਠਾਂ ਨੂੰ ਪਤਾ ਹੀ ਹੁੰਦਾ ਹੈਗਾ ਹਨਾ ਵੀ ਮੇਰੀ ਭੂਆ ਨੂੰ ਸਮਾਨ ਦੇਣਾ ਹੈਗਾ ਹੁਣ।
ਆਹੋ ਵੀ ਭੂਆ ਨੂੰ ਸਮਾਨ ਦੇਣਾ, ਨਾਲੇ ਜਿਹੜਾ ਕੋਈ ਨਵੀਂ ਚੀਜ਼ ਆਈ ਹੁੰਦੀ ਉਹ ਆਪ ਹੀ ਪਾ ਦਿੰਦੇ ਆ, ਤੇਰੇ ਵਰਗੇ ਨੂੰ ਤਾਂ ਕਹਿਣ ਦੀ ਲੋੜ ਹੀ ਨਹੀਂ ਪੈਂਦੀ।
ਚੱਲ ਠੀਕ ਹੈ ਫਿਰ ਮੈਂ ਲਿਆ ਆਉਣਾ ਜਾ ਕੇ।
ਹਾਂ ਲਿਆ।
ਮੈਨੂੰ ਲੱਗਦਾ ਤੇਰਾ ਮਾਜਨਾ ਜਾਂ ਥੋੜਾ ਜਿਹਾ ਘੱਟ ਹੀ ਲੱਗਦਾ ਮੈਨੂੰ।
ਉਹ ਮਾਜਨੇ ਦੀ ਗੱਲ ਨਹੀਂ ਹੈਗੀ, ਉਹ ਫੇਰ ਤੂੰ ਆਖੇਂਗੀ ਵੀ ਉਹੀ ਗੱਲਾਂ ਕਰੀ ਜਾਂਦਾ।
ਹਾਂ,
ਉਹ ਕੌਣ ਖਾਂਦਾ ਹੁਣ ਗੁੜ ਦੀਆਂ ਗੱਚਕਾਂ? ਹੂੰ,
ਤੈਨੂੰ ਕੀ ਭਾਵੇਂ ਜਮਾ ਨਾ ਖਾਵੇ ਅਗਲਾ, ਭਾਵੇਂ ਕਿਸੇ ਨੂੰ ਉਹੀ ਗੱਲ ਗਰੀਬ ਗਰੀਬੇ ਨੂੰ ਆਏ ਨੂੰ ਉਹਨੂੰ ਫੜਾ ਦੇ।
ਚੱਲ ਠੀਕ ਹੈ, ਗਰੀਬ ਗੁਰਬੇ ਨੇ ਵੰਡਣਾ ਫਿਰ ਇੱਥੇ ਹੀ ਵੰਡਦੇ ਨੇ ਆਪਾਂ ਲਿਆ ਕੇ।
ਹਾਂ, ਪਰ ਸਮਾਨ ਜ਼ਰੂਰ ਹੁੰਦਾ ਨਾ ਫਿਰ ਜਾਣਾ ਹੁਣ। ਹਾਂ, ਤੂੰ ਲਿਆ ਲਿਆ, ਮੈਂ ਤੈਨੂੰ ਦੱਸਾਂ,
ਭੂਆ ਕੀ ਬਾਹਲਾ ਵੰਡੂਗੀ ਫਿਰ, ਉਹੀ ਕਰੀ ਜਾਂਦੀ ਐ ਮਾੜੀ ਮਾੜੀ ਗੱਲ ਤੇ।
ਤੂੰ ਜਾ ਜਾ। ਮਾੜੀ ਨੀਤ ਦਾ ਬੰਦਾ ਜਮਾ ਨੀ ਚੀਜ਼ ਲਿਆ ਕੇ ਬਚਦਾ, ਦਸ ਰੁਪਏ ਨਹੀਂ ਲਾਉਂਦਾ। ਵੀ ਖੋਆ ਵੀ ਮੈਂ ਕਹਤਾ ਵੀ ਜਿਹੜਾ ਮੇਰੀ ਮਾਂ ਲੈ ਕੇ ਆਈ ਉਹ ਦੇ ਦੂੰ। ਹੁਣ ਇਹਨੂੰ ਐ ਸੀ ਵੀ ਜਿਹੜੇ ਚੌਲਾਂ ਦੇ ਪਾਪੜ ਗੱਚਕਾਂ ਸਾਰਾ ਕੁਛ ਹਰਪ੍ਰੀਤ ਉੱਥੋਂ ਲੈ ਕੇ ਆਈ ਹੈ, ਸਾਰਾ ਉਹੀ ਦੇ ਦੇ, ਮੇਰੇ ਪੈਸੇ ਨਾ ਲਵਾਵੇ। ਐ ਹੁਣ ਸਾਰਾ ਸਮਾਨ ਮੈਂ ਕਿਵੇਂ ਦੇ ਦਿਆਂ? ਤੇ ਇੱਥੋਂ ਮੰਗਾਉਂਗੀ, ਜਿਹੜੀ ਚੀਜ਼ ਮਿਲਦੀ ਹੈ ਭੱਜ ਕੇ ਲਿਆ ਦੇ ਬਣੀ ਬਣਾਈ, ਜਿਹੜੀ ਨਹੀਂ ਮਿਲਦੀ ਖੋਆ ਨਹੀਂ ਨਿਕਲਦਾ, ਚੱਲ ਭਾਈ ਉਹ ਮੈਂ ਆਪਦੇ ਵਾਲਾ ਦੇ ਦੂੰਗੀ ਕੱਢਿਆ ਕਢਾਇਆ।
ਤੈਨੂੰ ਪੁੱਤ ਕਿਵੇਂ ਪਤਾ ਲੱਗ ਗਿਆ ਸੀ ਵੀ ਭੂਆ ਆ ਰਹੀ ਹੈਗੀ?
ਹਾਂ ਭੂਆ, ਮੈਂ ਤੈਨੂੰ ਸੱਦਣ ਹੀ ਆਈ ਆ, ਬੇਬੇ ਨੇ ਆਖਿਆ ਆ ਜਾ।
ਬੇਬੇ ਨੇ ਆਖਿਆਗਾ ਤੇਰੀ ਨੇ?
ਹਾਂ ਹਾਂ
ਲੈ ਪਤਾ ਲੱਗ ਗਿਆ ਮੇਰਾ ਵੀ ਉਧਰ ਆ ਰਹੀ ਹੈ ਵੀ ਵੀ ਭੂਆ ਤੁਹਾਡੀ ਹੈ।
ਹਾਂ।
ਚੰਗਾ ਮੈਂ ਚੱਲੂੰਗੀ ਪੁੱਤ, ਕੋਈ ਨਾ ਹਰਪ੍ਰੀਤ ਨੂੰ ਕਹਿ ਦਿਆਂ ਮੈਂ ਵੀ ਮੈਂ ਉਧਰ ਜਾ ਕੇ ਆਉਣੀ ਆ, ਤੂੰ ਸਮਾਨ ਪਾ ਦੇ ਇੰਨੇ ਲੋਹੜੀ ਦਾ। ਚੰਗਾ ਆ ਜਾਂਦੇ, ਹਰਪ੍ਰੀਤ ਆਉਂਦੀ ਹੈਗੀ।
ਠੀਕ ਆ ਭੂਆ।
ਲੈ ਮੈਂ ਤਾਂ ਬਾਹਰ ਕੇ ਗਈ ਰਹੀ ਆ, ਤਾਏ ਕੇ ਜਵਾਕ ਇੱਧਰ ਦੀ ਆ ਗਏ, ਭੂਆ ਨੂੰ ਸੱਦਣ ਉਹਦੀ ਮੰਗਦੀ ਆ ਜਾਂਦੇ ਜਦੋਂ ਆ ਜੇ। ਆ ਭੂਆ ਤੈਨੂੰ ਸੱਦਣ ਵੀ ਆ ਗਏ?
ਹੋਰ ਪੁੱਤ ਪੁੱਛਣਾ ਇਹ,
ਮੈਨੂੰ ਤਾਂ ਪਹਿਲਾਂ ਪਤਾ, ਮੈਂ ਕਿਹਾ ਜਦੋਂ ਪਤਾ ਲੱਗ ਜੇ ਭੂਆ ਦਾ ਆਉਂਦੀ ਤਾਂ ਉਹਦੀ ਸੱਦਣ ਭੇਜ ਦਿੰਦੀ ਹੈ ਤਾਈ।
ਹੋਰ ਇਹ ਤਾਂ ਆਦੀ ਕਹਿੰਦੀ ਮੇਰੀ ਦਾਦੀ ਆਦੀ ਹੈਗੀ, ਜਾ ਤੇਰੀ ਭੂਆ ਨੂੰ ਸੱਦ ਕੇ ਲਿਆ।
ਤੇ ਭੂਆ ਭਗਤਾ ਜਾਵੇਂਗੀ। ਮੈਂ ਤਾਂ ਐ ਕਹਿੰਦੀ ਸੀ ਮੈਂ ਸਮਾਨ ਜਾਂ ਸਾਰਾ ਉਹ ਤਾਂ ਮੈਂ ਪਾ ਦੇਣੀ ਆ, ਤੇ ਦੂਜਾ ਤੇਰਾ ਭਤੀਜਾ ਲੈਣ ਵਗ ਗਿਆ, ਮਸਾਂ ਗਿਆ, ਕਹਿੰਦਾ ਕਿ ਭੂਆ ਨੂੰ ਕੋਈ ਗੱਚਕਾਂ ਨੂੰ ਕੀ ਹੈ, ਤੇ ਮੈਂ ਗੱਚਕਾਂ ਰਿਆਉਣੀਆਂ ਦੀ ਤਾਂ ਲੋੜ ਹੀ ਹੁੰਦੀ ਹੈ।
ਆਈ ਆ ਪੁੱਤ, ਹੁਣ ਇੰਨਾ ਪਤਾ ਨਹੀਂ ਹੁੰਦਾ ਬੰਦਿਆਂ ਨੂੰ, ਬੰਦੇ ਤਾਂ ਐ ਕਰ ਲੈਂਦੇ ਨੇ ਵੀ ਇੰਨੀ ਚੀਜ਼ ਨੂੰ ਕੀ ਹੈ, ਇਹ ਤਾਂ ਆਪਾਂ ਨੂੰ ਬੁੜੀਆਂ ਨੂੰ ਐ ਹੁੰਦਾ ਹੈਗਾ।
ਹਾਂ ਹੋਰ ਉਹਨੂੰ ਤਾਂ ਐ ਸੀ, ਕਹਿੰਦਾ ਭੂਆ ਨੂੰ ਪੈਸੇ ਦੇ ਦੇਣੇ ਕਿ ਭੂਆ ਆਪਦੇ ਅੱਡੇ ਤੋਂ ਜਾ ਕੇ ਲੈ ਲੂ। ਮੈਂ ਕਿਹਾ ਭਾਵੇਂ ਭੂਆ ਲੱਖ ਮਣ ਲੈ ਲਿਆ ਆਪਦੇ ਅੱਡੇ ਤੋਂ ਜਾ ਕੇ, ਉੱਥੇ ਕਿਸੇ ਨੇ ਆਂਢੀ ਗੁਆਂਢੀ ਨੇ ਦੇਖ ਲਈ, ਅਗਲਾ ਐ ਕਹਿ ਦੂ ਉਹਨੂੰ ਜਾ ਕੇ ਤੇਰੀ ਨੂੰਹ ਨੂੰ ਐ ਕਹਿ ਦੇਣਗੇ ਵੀ ਤੇਰੀ ਸੱਸ ਤਾਂ ਅੱਡੇ ਤੋਂ ਸਮਾਨ ਖਰੀਦ ਕੇ ਲਈ ਐ, ਕਿਹੜਾ ਦਿੱਤਾ।
ਹਾਂ ਲੈ ਪੈਸੇ ਸੋ ਪੈਸੇ ਸੋਡੇ ਤੇ ਜਾ ਕੇ ਮੈਂ ਖਰੀਦਾ ਆਪਦੇ ਅੱਡੇ ਤੋਂ, ਉੱਥੇ ਕੋਈ ਪਿੰਡ ਦਾ ਆ ਗਿਆ ਅਗਲਾ ਆਖੂ ਪਤਾ ਨਹੀਂ ਆਪਦੇ ਪੈਸਿਆਂ ਦਾ ਲਈ ਹੈ।
ਹਾਂ ਆਹੋ ਆਹੋ, ਕੁੜੇ ਰੋਣ ਲੱਗ ਗਈ ਕੁੜੀ ਤਾਂ।
ਹਾਂ
ਹੈ ਠੰਡ ਐ, ਇਹਨੂੰ ਠੰਡ 'ਚ ਇਹ ਨਹੀਂ ਖੜਨ ਦਿੰਦੀ, ਸਾਰਾ ਦਿਨ ਚੱਕੀ ਫਿਰਦੀ ਐ।
ਹੋਰ ਇਹ ਤਾਂ ਬਸ ਵੇ ਚੱਕ ਕੇ ਫਿਰ ਬਸ ਚੱਕ ਕੇ ਮਾਂਗਰ ਆ ਗਈ ਦੇਖ। ਚੰਗਾ ਫਿਰ ਮੈਂ ਜਾਇਆ ਮਾਂ ਹਰਪ੍ਰੀਤ, ਫਿਰ ਮੈਂ ਜਾਇਆ ਮਾਂ।
ਹਾਂ, ਆ ਝੁੱਗਾ ਜਿਹਾ ਥੱਲੇ ਕਰ ਲੈ ਇਹਦਾ ਐ। ਫਿਰ ਜਾਇਆ ਭੂਆ, ਮੈਂ ਸਮਾਨ ਪਾ ਕੇ ਰੱਖ ਦੂੰ ਤੇਰਾ।
ਚੰਗਾ ਭਾਈ।
ਫਿਰ ਤਾਈ ਐ ਕਹਿ ਦੂਗੀ ਵੀ ਕੁੜੇ ਲੈ ਆਈ ਸੀ, ਆਈ ਨਹੀਂ ਇੱਧਰ।
ਹੋਰ ਆ ਕੁੜੀ ਭੇਜਤੀ ਭਾਈ।
ਕੀ ਆ ਉਹੀ ਗੱਲ, ਜਾਇਆ ਨਾ ਇਹ ਨਾ ਤਾਈ ਕੋਈ ਡੱਬਾ ਹੀ ਦੇ ਦੇ ਤੈਨੂੰ, ਐ ਤਾਂ ਦਿੰਦੀ ਹੁੰਦੀ ਐ ਤਾਈ।
ਹਾਂ ਇਹ ਤਾਂ ਕੀ ਪਤਾ ਭਾਈ ਕੀ ਹੈ ਭਾਈ, ਚੱਲ ਕੋਈ ਦੇਈ ਦੇਵੇ ਸਮਾਨ,
ਲੋਹੜੀ ਦਾ ਕਰਕੇ ਤਾਂ ਅਗਲਾ ਕੁੜੀ ਨੂੰ ਦੇ ਹੀ ਦਿੰਦਾ, ਸੌ ਰੁਪਏ ਤੇ ਡੱਬਾ ਤਾਂ ਅਗਲਾ ਦੇ ਹੀ ਦਿੰਦਾ।
ਇਹ ਕਿਹੜਾ ਦੇਊ ਫਿਰ, ਮੈਨੂੰ ਤਾਂ ਨਹੀਂ ਲੱਗਦਾ।
ਇਹਦੀ ਮਾਂ ਵੀ ਜਾਇਆ ਹੀ ਹੋਊਗੀ, ਲੈ ਆਈ ਹੋਊਗੀ ਲੋਹੜੀ, ਉਹ ਤਾਂ ਜਾਇਆ ਹੀ ਕਹਿ ਦੇਣਾ ਦੀ।
ਹਾਂ ਕੀ ਪਤਾ ਉਹੀ ਸਮਾਨ ਪਿਆ ਹੋਵੇ ਅੱਜ
ਤੇ ਹੋਰ ਉਹਨੇ ਤਾਂ ਛੁੱਟੀਆਂ ਦਾ ਕਰਕੇ ਸਕੂਲ ਲੱਗੂ ਕੱਲ ਨੂੰ ਇਹਨਾਂ ਦਾ, ਤਾਂ ਹੀ ਤਾਂ ਆ ਗਏ।
ਲੱਗੂ ਤਾਂ।
ਚੰਗਾ ਭੂਆ ਫਿਰ ਜਾਇਆ ਉਧਰ ਨੂੰ, ਫਿਰ ਤਾਈ ਗੁੱਸਾ ਕਰਦੀ ਐ।
ਚੰਗਾ ਪੁੱਤ ਫਿਰ ਮੈਂ ਦਸ ਮਿੰਟ ਜਾ ਆਉਣੀ ਆ ਪੁੱਤ।
ਜਾਇਆ।
ਜਿਹੜਾ ਨਾ ਪਤਾ ਲੱਗਦਾ ਆ, ਹੁਣ ਜਵਾਕ ਭੇਜ ਤੇ ਫਿਰ ਤਾਂ ਮੈਂ ਨਾ ਜਾਂਦੀ, ਤੇ ਹੁਣ ਪਤਾ ਲੱਗ ਗਿਆ ਮੈਂ ਜਾ ਆਵਾਂ।
ਕੋਈ ਨਹੀਂ, ਫਿਰ ਐ ਦੋ ਮਿੰਟ ਤਾਂ ਆਂਢ ਗੁਆਂਢ ਚ ਤਾਂ ਜਾਣੀ ਹੁੰਦਾ ਨਾਲੇ।
ਹੋਰ ਚੱਲ ਕੋਈ ਨਾ, ਮੈਂ ਜਾ ਆ ਆਖੂਗੀ।
ਹਾਂ, ਨਾਲੇ ਫਿਰ ਜੇ ਉਹਨਾਂ ਦੀਆਂ ਆ ਜਾਣ ਭੂਆ ਵੀ ਆਪਣੇ ਆ ਕੇ ਜਾਂਦੀਆਂ ਵਿਚਾਰੀਆਂ,
ਹੋਰ ਆਪਣੇ ਦੇਖ ਤੁਹਾਡੇ ਮਿਲ ਕੇ ਜਾਂਦੀਆਂ ਨੇ ਆਪਣੇ ਹਨਾ।
ਦਸ ਮਿੰਟ ਖੜ ਜਾਣ ਭਾਵੇਂ, ਨੰਗੀਆਂ ਜਾਂਦੀਆਂ ਆ ਕੇ ਜਾਂਦੀਆਂ।
ਨਾ ਚੱਲ ਕੋਈ ਨਾ, ਮੈਂ
ਅਸੀਂ ਵੀ ਫਿਰ ਭੂਆ ਉਹਨਾਂ ਦਾ ਮਾਨ ਤਾਨ ਕਰਦੇ ਆਈਆਂ ਦਾ, ਉਹੀ ਗੱਲ, ਉਹਨਾਂ ਖਾਤਰ ਵੀ ਇੱਕ ਡੱਬਾ ਮੰਗਾ ਕੇ ਰੱਖੂੰਗੀ ਸਮਾਨ ਦਾ।
ਹੋਰ ਮੰਗਾ ਕੇ ਰੱਖ ਲਈ ਭਾਈ, ਚੱਲ ਕੋਈ ਨਾ, ਕੀ ਹੁੰਦਾ ਹੈਗਾ ਉਹ ਜਾਂ ਚੱਲ।
ਹਾਂ, ਜਦੋਂ ਆਈਆਂ ਉਹਨਾਂ ਨੂੰ ਵੀ ਦੇਵਾਂਗੇ। ਨਾ ਲੋਹੜੀ ਤੇ ਤਾਂ ਧੀਆਂ ਤਾਂ ਸਾਂਝੀਆਂ ਹੁੰਦੀਆਂ ਸਭ ਦੀਆਂ।
ਹੋਰ ਭਾਈ ਨਾਲੇ ਮਾਨਤਾ ਨਹੀਂ ਹੁੰਦਾ, ਕੋਈ ਭੁੱਖਾ ਨਹੀਂ ਹੁੰਦਾ ਵੀ ਕੋਈ ਖਾਣ ਪੀਣ ਦਾ ਭੁੱਖਾ ਹੁੰਦਾ ਹੈਗਾ।
ਹਾਂ, ਨਹੀਂ ਖਾਣ ਪੀਣ ਦਾ ਕਾਹਦਾ ਭੂਆ, ਹੁਣ ਤਾਂ ਲੋਹੜੀ ਧੀਆਂ ਦੀ ਰਹਿ ਗਈ, ਉਹੀ ਗੱਲ।
ਹਾਂ ਹੋਰ ਉਹੀ ਤਾਂ ਗੱਲ ਹੈ, ਬਸ ਕੁੜੀਆਂ ਨੂੰ ਆਏ ਹੋ ਜਾਂਦਾ ਵੀ ਅਸੀਂ ਆਪਦੇ ਪੇਕੀ ਗਈਆਂ ਸੀ।
ਹਾਂ, ਚੰਗਾ ਫਿਰ। ਹਾਂ ਹਾਂ, ਚੰਗਾ ਭਾਈ, ਠੰਡ ਠਾਰੀ ਤੋਂ ਬਚਾ ਕੇ ਰੱਖਿਆ ਕਰੋ ਇਹਨੂੰ।
ਨਾ
ਚੰਗਾ ਭੂਆ, ਫਿਰ ਤੂੰ ਇੱਧਰ ਹੀ ਜਾਏਂਗੀ ਕਿ ਇੱਧਰ ਦੀ?
ਨਾ ਮੈਂ ਆਏ ਜਾਨੀ ਹੈਗੀ ਪੁੱਤ।
ਹੈਂ, ਵਗ ਜਾ ਫਿਰ।
ਹਾਂ
ਚੰਗਾ ਭੂਆ।
ਹੋਰ ਚੱਲ ਜਾਇਆ ਮੈਂ ਦਸ ਮਿੰਟ, ਹੁਣ ਜਵਾਕ ਸੱਦਣ ਆਏ ਨੇ, ਜਿਹਦਾ ਨਾ ਪਤਾ ਲੱਗਦਾ ਨਾ ਜਵਾਕ ਆਉਂਦੇ ਫਿਰ ਤਾਂ ਚੱਲ ਮੈਂ ਇੱਧਰ ਹੀ ਮੁੜ ਜਾਂਦੀ। ਹੁਣ ਪਤਾ ਲੱਗ ਗਿਆ ਇਹਦੀ ਦਾਦੀ ਨੂੰ, ਫਿਰ ਆਏ ਆਖੂਗੀ ਵੀ ਲੈ ਇਹਨਾਂ ਦੀ ਭੂਆ ਆਈ ਨਹੀਂ, ਉੱਧਰ ਹੀ ਵਗ ਗਈ, ਫਿਰ ਐਵੇਂ ਗੁੱਸਾ ਕਰੀ ਜਾਊਗੀ। ਲਾ ਕੇ ਤਾਂ ਮੈਂ ਦਸ ਕੁ ਮਿੰਟ ਹੀ ਆਊਂਗੀ, ਮੈਂ ਤਾਂ ਹੁਣ ਆ ਜਾਊਂਗੀ।
ਨਹੀਂ ਹੁਣ ਹਰਪ੍ਰੀਤ ਕੀ ਬੋਲੂਗੀ, ਮੈਂ ਤਾਂ ਆਪਦੇ ਹਿਸਾਬ ਦੇ ਨਾਲ ਹੀ ਸਮਾਨ ਲਿਆਇਆਗਾ। ਉਹ ਮੂੰਗਫਲੀ ਤਾਂ ਥੋੜੀ ਜਿਹੀ ਮਿਲੀ ਹੈਗੀ, ਸਵਾਦ ਹੀ ਬੜੀ ਹੈ ਮੂੰਗਫਲੀ ਤਾਂ, ਮੈਨੂੰ ਲੱਗਦਾ ਮੈਂ ਹੀ ਖਾ ਜੂੰ ਘਰ ਤੱਕ ਜਾਂਦਾ ਜਾਂਦਾ।
ਸਮਾਨ ਲੈਣ ਭੇਜਿਆ ਸੀ, ਐਂਦਾ ਨਹੀਂ ਆਖਿਆ ਸੀ ਵੀ ਸਮਾਨ ਰਾਹ 'ਚ ਖਾਂਦਾ।
ਹਰਪ੍ਰੀਤ ਆ ਹੋਰ ਤਾਂ ਸਮਾਨ ਵਧੀਆ ਮਿਲ ਗਿਆ, ਆ ਮੂੰਗਫਲੀ ਤਾਂ ਥੋੜੀ ਜਿਹੀ ਮਿਲੀ ਐ, ਇੰਨੀ ਕੁ ਲਿਆਇਆ ਫਿਰ ਮੈਂ ਤਾਂ
ਹਾਂ, ਤੇ ਵਾਧੂ ਹੈ, ਕੋਈ ਨਹੀਂ, ਜਿਹੜੀ ਮੈਨੂੰ ਪਤੀ ਹੈ ਜਾਣ ਕੇ ਲਿਆਇਆ ਥੋੜੀ ਤੈਨੂੰ ਐ ਵੀ ਹਰਪ੍ਰੀਤ ਜਿਹੜੀ ਲੈ ਕੇ ਆਈ ਉਹ ਪਾ ਦੇ, ਕੋਈ ਨਹੀਂ ਉਹਦੇ ਚੋਂ ਪਾ ਦੂੰਗੀ ਮੈਂ ਭੂਆ ਨੂੰ। ਮੈਨੂੰ ਤਾਂ ਹੁਣ ਦੇਣੀ ਪਊ, ਤੂੰ ਤਾਂ ਜਿਹੜੇ ਕੰਮ ਕਰਦਾ ਮੈਨੂੰ ਪਤੀ ਹੈ। ਜੇ ਬੇਬੇ ਹੁੰਦੀ, ਬੇਬੇ ਨੇ ਭੇਜਿਆ ਹੁੰਦਾ ਫਿਰ ਸਾਰਾ ਸਮਾਨ ਲੈ ਕੇ ਆਉਂਦਾ ਬੇਬੇ ਕਦਰ।
ਸਾਰਾ ਸਮਾਨ ਲਿਆਇਆਗਾ, ਦੇਖ ਲੈ ਭਾਵਾਂ ਦੀ।
ਹੂੰ, ਲਿਆਏ ਰਿਉੜੀਆਂ, ਗੱਚਕਾਂ, ਪਿੰਨੀਆਂ।
ਹਾਂ ਆ ਪਿੰਨੀਆਂ ਨੇ ਥੱਲੇ, ਚੌਲਾਂ ਦੀਆਂ ਪਿੰਨੀਆਂ ਭੰਨ ਦੇ ਕਦੇ।
ਅੱਛਾ, ਤੇ ਫਿਰ ਐਂ ਥੱਲੇ ਕਿਉਂ ਪਾ ਕੇ ਲਿਆ, ਮੂੰਗਫਲੀ ਉੱਤੇ ਕਿਉਂ ਪਾਈ ਐ?
ਉਹਨੇ ਬਾਣੀਆਂ ਨੇ ਪਾਤੀ, ਹੁਣ ਮੇਰੇ ਕੀ ਸਾਰੇ ਐ
ਬਾਣੀਆਂ ਨੇ ਪਾਤੀ। ਚੱਲ ਮੈਂ ਦੇਖਦੀ ਆ ਕੱਢ ਕੇ, ਮੈਂ ਭੂਆ ਨੂੰ ਝੋਲਾ ਭਰ ਕੇ ਰੱਖ ਦਨੀ ਆ ਭੂਆ ਦਾ, ਤੇ ਭੂਆ ਬਾਗੀ ਮਾੜਾ ਜਿਹਾ ਤਾਏ ਕੇ ਘਰੇ, ਭੂਆ ਆ ਕੇ ਜਾਊਗੀ।
ਤਾਏ ਕੇ ਬਾਗੀ ਹੁਣ
ਉਹ ਤਾਏ ਕੇ ਹੁਣ ਜਦੋਂ ਜਵਾਕ ਸੱਦਣ ਆ ਗਏ, ਤਾਈ ਨੇ ਜਵਾਕ ਭੇਜਤੇ ਕੁੜੀ
ਕੀ ਹੈ ਫਿਰ, ਉਹਨਾਂ ਨੇ ਵੀ ਗਾਜਰ ਪਾ ਕੇ ਦੇਣਾ ਹੋਵੇ ਭੂਆ ਨੂੰ।
ਤੇ ਦੇਣਗੇ ਤਾਂ ਹੈਗੇ, ਆਏ ਸਾਲ ਤਾਂ ਦਿੰਦੀ ਹੈ ਤਾਈ ਡੱਬਾ, ਤਾਈ ਤਾਂ ਪਹਿਲਾਂ ਹੀ ਬਣਾ ਕੇ ਰੱਖ ਲੈਂਦੀ, ਤੇਰੇ ਵਰਗਾ ਮਾਜਨਾ ਨਹੀਂ ਤਾਈ ਦਾ।
ਆਹ ਦੇਖ ਲਈ ਫਿਰ ਜਦੋਂ ਭੂਆ ਇੱਥੇ ਆਊ ਕਿੰਨੇ ਕ ਡੱਬੇ ਲੈ ਕੇ ਆਊ ਗਾਜਰ ਪਾ ਕੇ ਦੇ।
ਹਾਂ, ਤੇ ਫਿਰ ਹੁਣ ਆਂਢੀ ਗੁਆਂਢੀ ਤੇ ਇੱਕੋ ਹੀ ਦਿੰਦੇ ਹੁੰਦੇ ਹੈਗੇ, ਅ- ਅਸਲ ਹੱਕ ਤਾਂ ਘਰਦਿਆਂ ਦੀ ਹੁੰਦਾ।
ਹੋਰ ਤਾਏ ਕਾ ਕੋਈ ਹੱਕ ਨਹੀਂਗਾ।
ਹਾਂ, ਤਾਏ ਕਾ ਕੀ ਹੱਕ ਹੈ ਹੁਣ, ਦੂਜੇ ਘਰ ਆਏ ਰਹਿ ਗਏ, ਭੂਆ ਤਾਂ ਆਪਾਂ ਨੂੰ ਹੈ, ਆਪਣੀ ਹੈ।
ਹੂੰ ਆਹੋ ਜਦੋਂ ਆਪਣੇ ਆਉਂਦੀ ਆਪਣੀ ਹੈ, ਹੁਣ ਉਹਨਾਂ ਚ ਕਾਹਨੂੰ ਭੂਆ ਉਹ? ਤੈਨੂੰ ਇਹਨਾਂ ਗੱਲਾਂ ਦਾ ਪਤਾ ਹੀ ਨਹੀਂ ਹੈਗਾ ਵੀ ਭੂਆ ਕਿਹਦੀ ਹੈਗੀ।
ਚੱਲ ਤੂੰ ਕਿਵੇਂ ਮਰਜ਼ੀ ਕਰ ਲਾ ਰਿਹਾ, ਕਿਵੇਂ ਕੁਛ ਮਰਜ਼ੀ ਐ। ਆ ਮੈਂ ਭੂਆ ਵਾਲੇ ਝੋਲੇ 'ਚ ਹੀ ਪਾ ਦਨੀ ਆ ਸਾਰਾ ਸਮਾਨ।
ਪਾ ਦੇ ਪਾ ਦੇ, ਗੱਲਾਂ ਮਾਰਦੀ ਐ।
ਭੂਆ ਤਾਂ ਲੈ ਵਿੱਚੋਂ ਸ਼ਾਲ ਪਾਈ ਫਿਰਦੀ ਐ, ਵਿੱਚ ਕੋਟੀ ਪਾਈ ਫਿਰਦੀ ਐ, ਚੱਲ ਸ਼ਾਲ ਕੋਟੀ ਭੂਆ ਦੀ ਕੱਢ ਦਨੀ ਆ।
ਅੱਗੇ ਲੈ ਭੂਆ ਤਾਂ ਕਿ ਆਪਣੀ ਇੱਕ ਉਹਨਾਂ ਦੀ, ਉਹ ਤਾਂ ਗਵਾਂਢੀ ਨੇ, ਉਹ ਸਕਾ ਤਾਂ ਹੈ ਮੇਰਾ, ਉਹ ਗੱਲਾਂ ਮਾਰਦੀ ਐ। ਉਹਨਾਂ ਦਾ ਵੀ ਉਨੀ ਹਿੱਸਾ ਬਣਦਾ ਜਿੰਨਾ ਆਪਣਾ ਹੈ। ਉਦੋਂ ਜ਼ਮੀਨ ਤਾਂ ਭੂਆ ਤੋਂ ਅੱਧੀ ਲਹਾ ਲਈ ਉਹਨਾਂ ਨੇ।
ਹੁਣ ਕਹਿੰਦੀ ਉਹ ਤਾਂ ਗਵਾਂਢੀ ਨੇ।
ਨਾ ਫਿਰ ਹੁਣ ਮੈਂ ਕਹਿਣ ਵਗ ਜਾ ਉਹਨਾਂ ਦੇ ਘਰੇ ਵੀ ਅਸੀਂ ਭੂਆ ਨੂੰ ਲੋਹੜੀ ਦਿੰਦੇ ਹਾਂ, ਤੁਸੀਂ ਵੀ ਦਿਓ। ਉਹ ਦੂਜੀ ਭੂਆ ਆਊਗੀ, ਉਹਨੂੰ ਦੇ ਦੇਣਗੇ।
ਉਹ ਇਹੀ ਜੀ ਭੂਆ ਐ, ਉਹਨਾਂ ਜਾ ਵੀ ਨਾ ਐਵੇਂ ਹੀ ਵਗ ਗਈ ਉਹਨਾਂ ਦੇ।
ਹਾਂ, ਤੇ ਫਿਰ ਦੂਜੀ ਹੁਣ ਵੰਡੀਆਂ ਤਾਂ ਹੋਈਆਂ ਭੂਆ, ਦੂਜੀ ਛੋਟੀ ਉਧਰ ਆ ਜਾਊਗੀ, ਦੇਣ ਨਾ ਦੇਣ ਉਹਦਾ ਆਪਾਂ ਨੂੰ ਕੀ।
ਉਹ ਵੰਡੀਆਂ ਹੋਈਆਂ, ਆਪਦੇ ਕੋਲੋਂ ਹੀ ਗੱਲਾਂ ਬਣਾ ਲੈਣੀ ਐ ਤੂੰ।
ਨਾ ਫਿਰ ਹੋਰ ਹੁਣ ਵੱਡੀ ਭੂਆ ਨੂੰ ਕਿੱਥੋਂ ਦੇਵੇਂਗਾ ਸਮਾਨ? ਵੱਡੀ ਨੂੰ ਉਹੀ ਦੇਣਗੇ, ਆਪਾਂ ਉਹਦੇ ਇੱਕ ਡੱਬਾ ਦੇ ਦਾਂਗੇ। ਜਿਹੋ ਜਿਹਾ ਦਿੱਤਾ ਤਾਈ ਨੇ ਹੁਣ ਭੂਆ ਨੂੰ, ਉਹੋ ਜਿਹਾ ਆਪਾਂ ਦੇ ਦਿਆਂਗੇ ਸਮਾਨ।
ਉਹ ਮੈਂ ਹੁਣ ਨੂੰ ਗੰਡੇ ਲਾਉਣ ਦਾ ਮੇਰੀ ਭਕਾਈ ਕਰਾਉਣੀ ਸੀ, ਗੱਲ ਨਹੀਂ ਬਾਤ ਨਹੀਂ।
ਚੱਲ ਆ ਲਾ ਜਾ ਕੇ, ਹੁਣ ਇਹਨੂੰ ਗੰਢਿਆਂ ਦੀ ਬਣੀ ਹੈਗੀ। ਭੂਆ ਨੂੰ ਮੈਂ ਸਮਾਨ ਪਾ ਦਿਆਂ ਆਪਦਾ। ਲੈ ਮੈਂ ਭੂਆ ਨੂੰ ਸੂਟ ਤਾਂ ਵਿਖਾਉਣੀ ਭੁੱਲ ਗਈ, ਇੱਕ ਸੂਟ ਵੀ ਪਾ ਦੂੰ ਭੂਆ ਨੂੰ। ਭੂਆ ਨੂੰ ਆ ਜਾਂਦੀ, ਭੂਆ ਨੂੰ ਦਿਖਾ ਕੇ ਪਾਉਂਗੀ ਵੀ ਲੈ ਭੂਆ ਆਹ ਤਾਂ ਦੋ ਮੇਰੇ ਐ, ਆ ਤਾਂ ਗੂੜੇ ਰੰਗ ਐ, ਤੇ ਆਹ ਮੇਰੀ ਬੇਬੇ ਖਾਤਰ ਦਿੱਤਾ ਸੀ ਜਿਹੜਾ, ਤੇ ਆਹ ਫਿਰ ਮੈਂ ਭੂਆ ਨੂੰ ਪਾ ਦੂੰਗੀ ਸੂਟ। ਬੇਬੇ ਨੂੰ ਕੋਈ ਨਹੀਂ ਫੇਰ ਲਿਆ ਦਿਆਂਗੇ। ਬੇਬੇ ਨੂੰ ਕਹਿ ਦੂੰਗੀ ਨਾ, ਬੇਬੇ ਤਾਂ ਕੁਛ ਨਹੀਂ ਕਹਿੰਦੀ, ਬੇਬੇ ਕੋਲੇ ਤਾਂ ਕਿੰਨੇ ਪਏ ਹੈਗੇ, ਵੀ ਭਾਈ ਕੋਈ ਗੱਲ ਨਹੀਂ, ਜੇ ਤੇਰੀ ਭੂਆ ਨੂੰ ਦੇ ਤਾਂ ਕੀ ਗੱਲ ਐ। ਭੂਆ ਵਾਸਤੇ ਪਾਵਾਂ, ਭੂਆ ਦਾ ਝੋਲਾ ਭਰ ਕੇ ਰੱਖਾਂ ਸਮਾਨ ਦਾ।
ਆ ਜਾ ਪੁੱਤ। ਲੈ ਜਵਾਕਾਂ ਨੂੰ ਵੀ ਐ ਹੋ ਗਿਆ ਵੀ ਲੈ ਭੂਆ ਨੂੰ ਛੱਡ ਕੇ ਆਈਏ, ਲੈ ਕਿੰਨਾ ਮੋਹ ਕਰਦੇ ਨੇ ਜਵਾਕ ਵੀ। ਤੁਸੀਂ ਪੁੱਤ ਮੇਰੇ ਨਾਲ ਹੀ ਵਗ ਚੱਲੋ ਪਿੰਡ, ਮੈਂ ਤਾਂ ਤੁਹਾਨੂੰ ਪਿੰਡ ਹੀ ਲੈ ਚੱਲਦੀ ਆ।
ਨਹੀਂ ਭੂਆ।
ਲੈ ਨਾ ਤਾਂ ਫੇਰ ਤੁਸੀਂ ਮੇਰਾ ਮੋਹ ਕਰਦੇ ਹੋਗੇ, ਨਾ ਤੁਸੀਂ ਫਿਰ ਜਾਂਦੇ ਨੀ। ਲੈ ਦੇ ਆ ਡੱਬਾ ਦੇਤਾ, ਲੈ ਗਾਹਾਂ ਗਾਜਰ ਪਾਕ ਬਣਾਈ ਬੈਠੇ ਸੀ ਵਧੀਆ, ਤੇ ਲੈ ਤਾਂ ਹੀ ਤਾਂ ਫਿਰ ਜਵਾਕ ਭੇਜੇ ਵੀ ਤੁਹਾਡੀ ਭੂਆ ਨੂੰ ਸੱਦ ਕੇ ਲਿਆਓ।
ਆ ਗਈ ਭੂਆ।
ਹੋਰ ਭਾਈ ਆਵੇ ਡੱਬਾ, ਤੇਰੀ ਤਾਈ ਨਾ ਗਾਹਾਂ ਗਾਜਰ ਪਾ ਕੇ ਬਣਾਈ ਬੈਠੀ ਸੀ ਬਲਾਈ ਸੋਹਣਾ, ਤੇ ਡੱਬਾ ਮੈਨੂੰ ਪਤਾ ਤਾਂ ਹੀ ਤਾਂ ਜਵਾਕ ਭੇਜੇ ਸੀ ਉਹਨੇ।
ਅੱਛਾ ਚੱਲ ਚੰਗਾ ਹੋ ਗਿਆ। ਲੈ ਤਾਈ ਨੇ ਵੀ ਗਾਜਰ ਪਾ ਕੱਢ ਲਿਆ। ਤੇ ਭੂਆ ਤਾਂ ਐ ਕਹਿੰਦਾ ਸੀ, ਕਹਿੰਦਾ ਕਿ ਕੀ ਗੱਲ ਕਿ ਭੂਆ ਕੇ ਕਿਉਂ ਨਹੀਂ ਦਿੰਦੇ ਆ, ਤਾਏ ਕੇ ਕਿਉਂ ਨਹੀਂ ਦਿੰਦੇ ਭੂਆ ਨੂੰ ਲੋਹੜੀ?
ਨਾ ਭਾਈ ਆਵੇ ਡੱਬਾ ਦੇਤਾ ਭੈਣੇ, ਵਧੀਆ ਮਾਨ ਤਾਨ ਕਰਿਆ।
ਤੇ ਮੈਂ ਆਖਿਆ ਚੱਲ ਉਹ ਛੋਟੀ ਭੂਆ ਨੂੰ ਦੇ ਦੇਣਗੇ, ਫਿਰ ਛੋਟੀ ਉਧਰ ਆ ਜੂਗੀ।
ਚਲ ਕੋਈ ਨਾ ਪੁੱਤ, ਡੱਬਾ ਦੇਤਾ ਮੈਨੂੰ ਤਾਂ ਵਧੀਆ, ਕਿਹੜਾ ਦੇਤਾ ਮੈਨੂੰ ਤਾਂ ਨਾ ਇਹ ਲੱਖ ਮਾਨਾਂਗਾ।
ਹਾਂ, ਤੇ ਸੌ ਰੁਪਈਆ ਵੀ ਦਿੱਤਾ ਭੂਆ?
ਹੋਰ ਹੋਰ ਦਿੱਤੇ ਭਾਈ ਸੌ ਰੁਪਈਆ ਦੇਤਾ ਨਾਲੇ।
ਫਿਰ ਜਿਵੇਂ ਹੁਣ ਦੇਖ ਤੈਨੂੰ ਦਿੱਤਾ ਭੂਆ, ਉਵੇਂ ਛੋਟੀ ਭੂਆ ਨੂੰ ਦੇਣਾ ਪਊਗਾ, ਮੈਂ ਉਹਨੂੰ ਦੇ ਦੂੰਗੀ ਉਵੇਂ ਕਰ।
ਹਾਂ ਚਲ ਕੋਈ ਨਾ ਭਾਈ, ਉਹ ਮੈਂ ਉਹਨੂੰ ਦੇ
ਆਹੋ ਆ ਲੈ ਭੂਆ, ਆ ਹੋ ਗਏ ਤੇਰੇ ਡੱਬੇ ਚ ਹੀ ਪਾ ਦਾਨੀ ਆ, ਤੇ ਆ ਬਾਕੀ ਤੇਰਾ ਸਮਾਨ ਸਾਰਾ ਝੋਲਾ ਭਰਤਾ, ਤੇ ਆ ਮੈਂ ਤੈਨੂੰ ਛੂਟ ਪਾਤਾ, ਮੇਰੀ ਬੇਬੇ ਖਾਤਰ ਲਈ ਸੀ ਮਾਂ ਦੇ ਪਿੰਡੋਂ।
ਨਹੀਂ ਪੁੱਤ, ਫਿਰ ਮੈਂ ਤੇਰੀ ਬੇਬੇ ਵਾਲਾ ਨੀ ਛੂਟ ਲੈ ਕੇ ਜਾਂਦੀ, ਫਿਰ ਤੇਰੀ ਬੇਬੇ ਆਏ ਆਖੂਗੀ ਵੀ ਲੈ ਮੈਨੂੰ ਦਿੱਤਾ ਸੀ ਹਰਪ੍ਰੀਤ ਦੀ ਮਾਂ ਨੇ ਤਾਂ, ਤੇ ਵੀ ਗੋਹਾਂ ਚੱਕ ਕੇ ਆਪੀ ਤਨੇ ਆਪਦੀ ਭੂਆ ਨੂੰ ਫੜਾਤਾ।
ਭੂਆ ਮੈਂ ਪੁੱਛ ਲਿਆ ਮੇਰੀ ਬੇਬੇ ਨੂੰ ਫੋਨ ਕਰਕੇ ਵੀ ਮੈਂ ਤੇ ਜਿਹੜਾ ਪਿੰਡੋਂ ਲਈਆਂ ਛੂਟ ਉਹੀ ਲਾ ਦਿਆਂ ਬੇਬੇ ਕਿ ਕੋਈ ਪੇਟੀ ਚੋਂ ਹੋਰ ਕੱਢ ਕੇ ਲਾਵਾਂ?
ਕੀ ਕਹਿੰਦੀ?
ਤੇ ਮੇਰੀ ਬੇਬੇ ਕਹਿੰਦੀ ਐ ਕਰ ਤੂੰ ਉਹੀ ਲਾ ਦੇ, ਕਹਿੰਦੀ ਮੈਨੂੰ ਤਾਂ ਤੇਰੇ ਮਾਮੇ ਕਹਿੰਦੇ ਬਾਹਲਾ ਹੀ ਸੋਹਣਾ ਲੈਤਾ, ਵੀ ਮੈਂ ਉਹ ਸਮਾ ਲੂੰਗੀ।
ਚਲ ਕੋਈ ਨਾ ਪੁੱਤ, ਛੂਟ ਦਾ ਐਡੀ ਕੋਈ ਨਾ ਗੱਲ ਹੀ ਨਹੀਂ ਛੂਟ ਵਾਲੀ ਤਾਂ।
ਚੱਲ ਕੋਈ ਨੀ ਭੂਆ।
ਚਲ ਕੋਈ ਨਾ, ਤੁਸੀਂ ਮੈਨੂੰ ਲੋਹੜੀ ਦਾ ਸਮਾਨ ਦੇਤਾ, ਇਹੀ ਪੁੱਤ ਬਾਹਲੇ ਹੀ ਹੋ ਅਜਣੀ ਦੀ।
ਨਹੀਂ ਭੂਆ, ਹੁਣ ਸਮਾਨ ਤਾਂ ਦੇਖ ਸਾਰੇ ਹੀ ਦੇਵਾਂਗੇ। ਤੇ ਭੂਆ ਹੁਣ ਐਂ ਦੱਸ ਵੀ ਹੁਣ ਆ ਚਾਰ ਵਾਲੀ ਤੇ ਚੜੇਂਗੀ ਕਿ ਰਹੇਂਗੀ?
ਨਾ ਜਾਊਂਗੀ ਪੁੱਤ, ਮੈਂ ਤੈਨੂੰ ਦੱਸਿਆ ਤਾਂ ਹੈਗਾ, ਮੈਂ ਕਿਹਾ ਮੇਰੀ ਨੂੰਹ ਨਹੀਂ ਇੱਥੇ।
ਆ ਲੈ ਫੜ ਭੂਆ ਫਿਰ ਸਮਾਨ।
ਹੋਰ
ਚੱਲ ਭੂਆ ਫਿਰ ਤੋਰਿਆ ਨੇ, ਆ ਜਾ ਕੁੜੇ ਅੱਡੇ ਤੇ ਨਾਲ ਵਗ ਚੱਲ, ਆਪਾਂ ਚੜਾਇਆ ਮੈਂ ਕਿਹਾ ਮੈਂ ਕੁੜੀ ਨਾ ਆ ਜਾਊਂਗੀ।
ਲੈ ਜਵਾ ਜਵਾਕ ਜਵਾਕ ਮੈਨੂੰ ਛੱਡਣ ਆਏ, ਦੇਖ ਲਾ ਭੇੜਿਆ ਭਾਈ।
ਚੱਲ ਚੱਲ ਭੂਆ ਮਾੜਾ ਮੈਂ ਰਸੋਈ ਦਾ ਬਾਹਰ ਭੇੜਿਆ ਵਾਂ। ਚੱਲ ਐਨੇ ਊਂ ਤਾਂ ਹੈਗਾ ਬਾਹਰ ਗਏ, ਕਈ ਵਾਰੀ ਕੋਈ ਬਿੱਲੀ ਬੁੱਲੀ ਆ ਜਾਂਦੀ ਹੈ।
ਹੋਰ ਭਾਈ ਕੋਈ ਨਾ,
ਨਾ ਚੱਲ ਭੂਆ।
ਜਵਾਕ ਤਾਂ ਆਪ ਲੈ ਮੈਨੂੰ ਨਾਲ ਆਏ ਛੱਡਣ, ਮੈਂ ਤਾਂ ਆਖਾਂ ਮੈਂ ਕਿਹਾ ਮੇਰੇ ਨਾਲ ਵਗ ਚੱਲੋ।
ਭੂਆ ਇਹਨਾਂ ਨੂੰ ਤਾਂ ਐ ਸੀ ਵੀ ਤੂੰ ਰਾਤ ਰਹੇਂਗੀ, ਆਪਾਂ ਭੂਆ ਕੋਲੇ ਵਾਹਵਾ ਚਿਰ ਲਾ ਕੇ ਆਵਾਂਗੇ।
ਹਾਂ
ਹੁਣ ਤੂੰ ਇਹਨਾਂ ਨੂੰ ਕਿਹੜਾ ਪਤਾ ਸੀ ਵੀ ਜਾਊਗੀ।
ਹੋਰ ਨਿਆਣੇ ਆ ਪੁੱਤ।
ਤੇ ਚੱਲ ਆ ਜਾ ਭੂਆ, ਅੱਡੇ ਤੇ ਚੜਾਇਆ ਵਾਂ। ਲੈ ਤਾਂ ਨਾ ਗੰਡਿਆਂ ਤੇ ਹੋਇਆ ਪਿਆ, ਗੰਡੇ ਲਾਉਣ ਲੱਗ ਗਿਆ। ਚੱਲ ਭੂਆ ਆਈ ਹੋ ਜਾ ਕੋਲੇ ਆ ਜਾ।
ਚਲ ਕੋਈ ਨਾ ਪੁੱਤ,
ਆ ਭੂਆ ਜਾਂਦੀ ਏ, ਖੜੇ ਹੋ ਜਾ।
ਜਾਨੀ ਆ ਭਾਈ ਮੈਂ ਤਾਂ।
ਚੰਗਾ ਭੂਆ।
ਲੈ ਭੂਆ ਮੈਨੂੰ ਫੜਾ ਝੋਲਾ ਇੱਕ।
ਚੰਗਾ ਭਾਈ, ਲੈ ਭਾਈ ਲੈ ਲੈ, ਚੰਗਾ ਭਾਈ, ਲਾ ਲਾ ਆਪਦੇ ਗੰਢੇ।
ਹੋਰ ਮੈਂ ਭੂਆ ਨੂੰ ਚੜਾਇਆ ਮੈਂ, ਮਣਾ ਧਿਆਨ ਰੱਖੀ ਕਰੇ।
ਉਹ ਘਰੀਆਂ ਮੈਂ ਬਾਰਗੀਆਂ ਤੋਂ ਚੜਾਇਆ ਭੂਆ ਨੂੰ।
ਆ ਜਾ ਭਾਈ,
ਚੰਗਾ ਚੰਗਾ, ਲੈ ਚੱਲ ਭੂਆ ਚੱਲੀਏ ਫਿਰ।
ਗੰਢੇ ਤਾਂ ਇੱਥੇ ਵਧੀਆ ਹੁੰਦੇ ਨੇ, ਮੋਟੇ ਮੋਟੇ।
ਹਾਂ ਬਾਲੀ ਸੋਹਣੇ ਹੁੰਦੇ ਆ ਭੂਆ, ਗੋਭੀ ਬਲਾ ਸੋਹਣੀ ਹੋ ਜਾਂਦੀ ਐ।
ਹੋਰ
ਜਿੱਦੇ ਨੂੰ ਐ ਕਰੀ ਭੂਆ, ਫੱਗਣ ਜੇ ਚ ਗੇੜਾ ਫੇਰ ਮਾਰ ਲਈ ਮਾਘ ਜੇ ਚ, ਉਦੋਂ ਗੋਭੀ ਲੈ ਜੀ, ਬਲਾਈ ਹੁੰਦੀ ਐ ਸਾਡੇ ਤਾਂ।
ਚੰਗਾ। ਕਿੱਡੀ ਖੇਚਲਾ ਕਰੀ ਤੁਸੀਂ ਹਰਪ੍ਰੀਤ।
ਲੈ ਖੇਚਲਾ ਕਾਹਦੀ ਐ ਭੂਆ, ਕੁੜੀਆਂ ਦੀ ਕਾਹਦੀ ਖੇਚਲਾ ਹੁੰਦੀ ਐ।
ਇੱਕ ਤੇ ਇੱਕ ਤੇਰੀ ਬੇਬੇ ਨੀ ਲੈ ਮਿਲੀ ਵਿਚਾਰੀ, ਐ ਆਖੂਗੀ ਲੈ ਮਗਰੋਂ ਮਗਰੋਂ ਮੁੜ ਗਈ ਲੈ ਤੁਹਾਡੀ ਭੂਆ ਤਾਂ, ਹੈ ਨਾ।
ਚੱਲ ਕੋਈ ਨੀ, ਮੇਰੀ ਬੇਬੇ ਤੇ ਇਹ ਦੋਨੇ ਕਦੇ ਨਾ ਆਪ ਗੇੜਾ ਮਾਰਿਆ ਆਉਣਗੇ, ਬੇਬੇ ਨੂੰ ਲੈ ਕੇ ਆਜੂਗਾ ਤੇਰੇ ਕੋਲੇ, ਮਿਲੇ ਆਉਣਗੇ ਤੈਨੂੰ।
ਚੰਗਾ ਭਾਈ ਚੰਗਾ ਚੰਗਾ।
ਐ ਜਿਹੋ ਜੋ ਮੈਨੂੰ ਮਿਲੀ ਨੀ।
ਹੋਰ ਭਾਈ ਹਾਏ ਤਾਂ ਫਿਰ ਹੁਣ ਹੋ ਹੀ ਜਾਂਦਾ ਹੈ, ਹੈਂ ਭਾਵੇਂ ਤਾਂ ਤੁਸੀਂ ਆਪਦੇ ਥਾਂ ਤੇ ਤੇਰੀ ਬੇਬੇ ਆਪਦੇ ਥਾਂ, ਹੈ ਨਾ।
ਹਾਂ ਨਾ ਇਹ ਤਾਂ ਹੋ ਹੀ ਜਾਂਦਾ ਭੂਆ। ਹਾਂ ਹੁੰਦਾ ਹੀ ਐ ਭੂਆ, ਭਰਜਾਈਆਂ ਦਾ ਤਾਂ ਬਾਹਲਾ ਹੀ ਹੁੰਦਾ। ਲੈ ਭੂਆ ਫਿਰ ਤੇਰੀ ਬੱਸ ਆਉਣ ਵਾਲੀ ਐ, ਮਣਾ ਕਾਲੀ ਤੁਰਪਾ।
ਹੋਰ ਭਾਈ ਆ ਜਾ ਭਾਈ, ਆ ਜਾ,
ਹੋਰ ਫਿਰ ਲੰਘ ਗਈ ਨਾ, ਫਿਰ ਔਖਾ ਹੋ ਜੂ।
ਆ ਜਾਓ ਭਾਈ।
ਫਿਰ ਮੈਂ ਵੀ ਆ ਕੇ ਸਬਜੀ ਸੁਬਜੀ ਬਣਾਉਣੀ ਹੋਊਗੀ। ਚੱਲ ਕੁੜੇ ਤੈਨੂੰ ਆਉਂਦੀ ਆਉਂਦੀ ਛੱਡਿਆ ਆਊਂ ਮੈਂ, ਆ ਜਾ ਮੇਰੇ ਨਾਲ ਹੀ, ਆ ਜਾ ਆ ਜਾ ਭੱਜਾ।
Wakhri soch channel ਤੇ ਜਿਨ੍ਹਾਂ ਵੀਰਾਂ ਤੇ ਭੈਣਾਂ ਨੇ ਸਾਨੂੰ ਸੋਹਣੇ ਸੋਹਣੇ ਕਮੈਂਟ ਕੀਤੇ ਐ, ਅਸੀਂ ਨਾਮ ਬੋਲਣ ਜਾ ਰਹੇ ਹਾਂ। Doctor Ranjit Singh Khangura, Latala, Ludhiana, Calgary, Canada. Balwinder Singh Chana, Veerpal Kaur Chana, Ramgarhia, Ratia, Haryana. Bhim Singh Deol, Paramjit Kaur Gill, Hamidi, ਜ਼ਿਲ੍ਹਾ ਬਰਨਾਲਾ, ਕੈਨੇਡਾ। ਗੀਤਾ ਰਾਣੀ ਲੁਧਿਆਣਾ, ਰੀਤ ਲੁਧਿਆਣਾ, ਹਰਮਨ ਕੌਰ ਬਰਨਾਲਾ, ਗੁਰਦੇਵ ਦਾਸ, ਸਤਪਾਲ ਸ਼ਰਮਾ, ਅਲੀ ਸ਼ੇਰ ਸੰਗਰੂਰ, ਬਲਜਿੰਦਰ ਕੌਰ ਲੁਧਿਆਣਾ, ਸਿਮਰਨਪ੍ਰੀਤ ਕੌਰ ਫੱਲੇਵਾਲ, ਬਿੰਦਰ ਹਾਂਗਕਾਂਗ, ਕਰਮਜੀਤ ਕੌਰ, ਰਾਮਕਰਨ ਸਿੰਘ, ਗੁਰਦੇਵ ਸਿੰਘ ਮਾਨਸਾ ਮੰਡੀ, ਕਮਲੇਸ਼ ਸੇਠੀ, ਸਤਨਾਮ ਸਿੰਘ ਬਡੂੰਗਰ, ਕਮਲ ਬੱਗਾ ਲੁਧਿਆਣਾ, ਮੂਰਤੀ ਸ਼ਰਮਾ, ਕੁਲਵੰਤ ਸਿੱਧੂ, ਅਮਰ ਸਿੰਘ ਪਟਿਆਲਾ, ਮਹਿਕਦੀਪ ਸਿੰਘ, ਕ੍ਰਿਸ਼ਨ ਕੌਰ, ਬੌਬੀ ਰਾਜਾ Hong Kong, Sukhman Harika, happy Joshi, Fakir Chand Sharma Bhagsar, Push Pushpa Bansal, Gurnam Singh, Amarinder Singh.
ਕੁਲਵੰਤ ਕੌਰ ਰੌਟਾ, ਪ੍ਰਗਟ ਸਿੰਘ, ਕਰਨਵੀਰ ਬਾਵਾ, ਮਨਜੀਤ ਕੌਰ ਸ਼ਿਮਲਾਪੁਰੀ ਲੁਧਿਆਣਾ, ਪ੍ਰੀਤਮਾ ਜੌਲੀ, ਬਲਵੀਰ ਸਿੰਘ, ਗੁਰਵੀਰ ਕੌਰ, ਜਸ ਚੱਠਾ, ਰੇਖਾ ਸ਼ਰਮਾ, ਧਰੁਵਿਕਾ ਸ਼ਰਮਾ, ਨੈਤ ਸ਼ਰਮਾ, ਰਾਜਨ ਸ਼ਰਮਾ, ਈਸ਼ਾ ਸ਼ਰਮਾ, ਛਾਇਆ ਸ਼ਰਮਾ। ਜਿਨ੍ਹਾਂ ਵੀਰਾਂ ਤੇ ਭੈਣਾਂ ਨੇ ਸਾਨੂੰ ਸੋਹਣੇ ਸੋਹਣੇ ਕਮੈਂਟ ਕੀਤੇ ਹੈ, ਕਮੈਂਟ ਕਰਨ ਲਈ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਵੀਰਾਂ ਤੇ ਭੈਣਾਂ ਦੇ ਨਾਮ ਬੋਲਣ ਮੰਨੀ ਰਹਿ ਗਏ, ਅਸੀਂ ਦੂਸਰੀ ਵੀਡੀਓ ਦੇ ਵਿੱਚ ਜ਼ਰੂਰ ਬੋਲਾਂਗੇ। ਸਾਨੂੰ ਕਮੈਂਟ ਕਰਨ ਲਈ, ਸਾਨੂੰ ਸੁਝਾਅ ਦੇਣ ਲਈ, ਸਾਡੀ ਸਪੋਰਟ ਕਰਨ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।